ਹੁਣ ਇੰਡੀਆ ਸਿੱਖਾਂ ਦੀ ਜਿੰਨੀ ਸਮਰੱਥਾ ਉਜਾਗਰ ਹੋਈ ਆ, ਉਹਦੇ ਮੱਦੇਨਜ਼ਰ ਇੰਡੀਆ ਸਿੱਖਾਂ ਦੇ ਉੱਪਰ ਹਮਲਾਵਰ ਹੋਊਗਾ। ਔਰ ਅਸੀਂ ਵੀਹ ਸੌ ਇੱਕੀ ਤੋਂ ਲਗਾਤਾਰ ਇਹ ਗੱਲ ਕਹਿ ਰਹੇ ਕਿ ਆਉਣ ਵਾਲੇ ਸਮੇਂ ਔਖੇ ਤੇ ਭਾਰੇ ਆ ਰਹੇ ਆ ਸਿੱਖਾਂ ਦੇ ਵਾਸਤੇ।
ਜੀ।
ਪੱਛਮੀ ਤਾਕਤਾਂ ਨੇ ਇਸ ਗੱਲ ਦੇ ਉੱਪਰ ਰੋਕ ਲਾਈ ਹੋਈ ਹੈ ਕਿ ਕੋਈ ਰੂਸ ਦਾ ਤੇਲ ਨਾ ਖਰੀਦੋ। ਇੰਡੀਆ ਉਹ ਤੇਲ ਖਰੀਦ ਰਿਹਾ ਹੈ, ਉਹਨਾਂ ਰੂਟਾਂ ਦੇ ਰਾਹੀਂ ਆ ਰਿਹਾ ਹੈ ਜਿਹੜੇ ਰੂਟਾਂ ਨੂੰ ਪੱਛਮ ਡਿਵੈਲਪ ਨਹੀਂ ਹੋਣ ਦੇਣਾ ਚਾਹੁੰਦਾ।
ਮਿਡਲ ਈਸਟ ਦੀ ਗੱਲ ਕਰ।
ਬਿਲਕੁਲ, ਉਹਦੇ ਰਾਹੀਂ ਆ ਰਿਹਾ। ਫਿਰ ਤੁਸੀਂ ਦੇਖੋ ਕਿ ਉਹਨਾਂ ਦੇ ਕੋਲੋਂ ਕੱਚਾ ਤੇਲ ਲੈ ਰਹੇ ਆ ਰੂਸ ਦੇ ਕੋਲੋਂ, ਰੋਕਾਂ ਦੇ ਬਾਵਜੂਦ ਮੁੜ ਕੇ ਉਹਨਾਂ ਨੂੰ ਵੇਚੀ ਜਾ ਰਹੇ ਆ ਪੱਛਮ ਵਾਲਿਆਂ ਨੂੰ ਜਾਂ ਉਹਨਾਂ ਦੇ ਸਹਿਯੋਗੀਆਂ ਨੂੰ। ਤਾਂ ਕੂਟਨੀਤੀ ਦਾ ਇਹ ਮੁੱਢਲਾ ਅਸੂਲ ਹੁੰਦਾ ਵੀ ਕਿਸੇ ਵੀ ਐਸੀ ਗੱਲ ਤੋਂ ਨਾ ਮੁਕਰੋ ਜਿਹਨੂੰ ਤੁਸੀਂ ਸਹੀ ਸਾਬਤ ਨਾ ਕਰ ਸਕਦੇ ਹੋ, ਭਾਵ ਕਿ ਤੁਹਾਡਾ ਝੂਠ ਨਾ ਫੜਿਆ ਜਾਵੇ। ਉਹ ਹੁਣ ਯੂ ਐਸ ਕੋਰਟ ਦੇ ਵਿੱਚ ਜਿਹੜੀ ਇਹ ਸਾਰੀ ਦੋਸ਼ ਪੱਤਰ ਦਾਖਲ ਹੋਏ ਨੇ ਨਿਖਿਲ ਗੁਪਤਾ ਵਾਲੇ ਮਾਮਲੇ ਦੇ ਵਿੱਚ, ਉਹਦੇ ਵਿੱਚ ਝੂਠ ਵੀ ਜਿਹੜਾ ਆ ਉਹ ਫੜਿਆ ਗਿਆ। ਆਜ਼ਾਦੀ ਦੀ ਗੱਲ ਕਰਨ ਵਾਲੇ ਆ ਜਿਨ੍ਹਾਂ ਨੂੰ khalistani ਟੈਰਰਿਸਟ ਕਹਿ ਰਹੇ ਕਿ ਇਹਨਾਂ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਹਾਲਾਂਕਿ ਉਹ ਹਮਲਾ ਸਾਰਿਆਂ ਦੇ ਉੱਪਰ ਹੀ ਕਰ ਰਹੇ ਆ। ਇੱਕ ਤਾਂ ਇਹ ਗੱਲ ਸਪਸ਼ਟ ਆ ਕਿ ਉਹ ਸਿੱਖਾਂ ਨੂੰ ਨਾਲ ਰੱਖਣਾ ਚਾਹੁੰਦੇ ਆ, ਪਰ ਸਿੱਖਾਂ ਦੀ ਕੋਈ ਵੀ ਐਸੀ ਗੱਲ ਜਿਹਦੇ ਵਿੱਚ ਸਿੱਖ ਆਪਦੀ ਆਜ਼ਾਦ ਹਸਤੀ ਨੂੰ ਅਸਰਟ ਕਰਨ, ਉਹ ਨਹੀਂ ਚਾਹੁੰਦੇ। ਕਿਉਂ ਨਹੀਂ ਜੇ ਕਸ਼ਮੀਰ ਦੇ ਵਿੱਚ ਕਸ਼ਮੀਰੀਆਂ ਨੂੰ ਕਾਬੂ ਹੇਠ ਰੱਖਣਾ ਆ ਤਾਂ ਉਹ ਮੈਂ ਮੁਫਤੀ ਜਾਂ ਅਬਦੁੱਲਾ ਪਰਿਵਾਰ ਦੇ ਰਾਹੀਂ ਕਰਦਾ ਸੀ, ਜੇ ਸਿੱਖਾਂ ਨੂੰ ਕਰਨਾ ਸੀਗਾ ਤੇ ਉਹ ਅਮਰਿੰਦਰ ਜਾਂ ਬਾਦਲ ਹੋਣਾਂ ਦੇ ਰਾਹੀਂ ਕਰਦੇ ਸੀਗੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਆ, ਜਿਹੜੀ ਇਸ ਬਦਲ ਰਹੇ ਹਾਲਾਤ ਦੇ ਵਿੱਚ ਕਿ punjab ਦੀ ਭੂਗੋਲਿਕ ਸਥਿਤੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਨਾ ਸਿਰਫ ਇੰਡੀਆ ਬਲਕਿ ਜਿਹੜੀਆਂ ਬਾਕੀ ਤਾਕਤਾਂ ਵੀ ਨੇ, ਉਹਨਾਂ ਦਾ ਵੀ ਇੰਟਰਸਟ punjab ਤੇ ਸਿੱਖਾਂ ਦੇ ਵਿੱਚ ਬਣਦਾ ਆ। ਕੀ ਵਾਕਿਆ ਹੀ punjab ਨੂੰ ਹਾਲ ਦੀ ਘੜੀ ਐਡੀਆਂ ਵੱਡੀਆਂ ਵੱਡੀਆਂ ਸੜਕਾਂ ਤੇ ਇੰਨੀਆਂ ਜ਼ਿਆਦੀਆਂ ਦੀ ਜ਼ਰੂਰਤ ਹੈਗੀ ਹੈ? ਸਵਾਲ ਬੜਾ ਵਾਜਬ ਹੈ। ਰਿਪੁਦਮਨ ਸਿੰਘ ਮਲਿਕ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦਾ ਕਤਲ ਹੋਇਆ ਤੇ ਉਹਦਾ ਜਿਹੜਾ ਦੋਸ਼ ਆ ਉਹ ਹਰਦੀਪ ਸਿੰਘ ਨਿੱਜਰ ਹੋਣਾਂ ਦੇ ਉੱਪਰ ਲਾਇਆ ਗਿਆ, ਜਿਹੜੇ ਵੱਖ-ਵੱਖ ਸਿਆਸੀ ਲਹਿਰਾਂ ਦੇ ਆਗੂ ਸੀਗੇ, ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਦੇ ਕਤਲਾਂ ਦੇ ਮਾਮਲੇ ਜਿਹੜੇ ਆ ਉਹ ਸਾਹਮਣੇ ਆਏ ਸੀਗੇ। ਸੋ ਉਹ ਸਾਰੇ ਦੇ ਬਾਵਜੂਦ ਸਥਿਤੀ ਇਹ ਹੈ ਕਿ ਸਿੱਖ ਤਾਂ ਇਕੱਠੇ ਹੋ ਕੇ ਇੰਡੀਆ ਦੇ ਉੱਪਰ ਦੋਸ਼ ਲਾ ਰਹੇ ਆ। ਇੰਡੀਆ ਦੇ ਜਿਹੜੇ ਮਤਲਬ ਕੋਈ ਸੋਸ਼ਲ ਮੀਡੀਆ ਅਕਾਊਂਟਸ ਨੇ ਜਾਂ ਹੋਰ ਨੇ, ਉਹ ਇਹ ਬਿਰਤਾਂਤ ਖੜਾ ਕਰ ਰਹੇ ਆ ਕਿ ਇਹ ਮਤਲਬ ਸਿੱਖ ਆਪਸ 'ਚ ਲੜ ਰਹੇ ਨੇ ਜਾਂ ਇਹ ਇੱਕ ਦੂਜੇ ਨੂੰ ਟਾਰਗੇਟ ਕਰ ਰਹੇ ਆ।
ਪਿਛਲੇ ਦਿਨਾਂ ਦੇ ਵਿੱਚ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਖੜੇ ਹੁੰਦੇ ਨੇ ਔਰ ਇਲਜ਼ਾਮ ਲੱਗਦੇ ਨੇ ਸਿੱਧਾ ਭਾਰਤ ਦੇ ਉੱਪਰ ਉਹਨਾਂ ਦੇ ਨਾਗਰਿਕ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਨੂੰ ਲੈ ਕੇ। ਤਾਂ ਸਿੱਧਮ ਸਿੱਧਾ ਨਾਮ ਆਉਂਦਾ ਕਿ ਭਾਰਤੀ ਕੂਟਨੀਤਿਕ ਕੀ ਉਸ ਮਾਮਲੇ ਦੇ ਵਿੱਚ ਸ਼ਾਮਲ ਸੀਗੇ, ਔਰ ਇਸ ਦੇ ਨਾਲ ਹੀ ਇਸ ਤੋਂ ਕੁਝ ਦਿਨ ਬਾਅਦ ਹੀ ਫਿਰ ਅਮਰੀਕਾ ਸਾਹਮਣੇ ਆਉਂਦਾ ਤੇ ਅਮਰੀਕਾ ਦੇ ਵਿੱਚ ਇੱਕ ਨਿਖਿਲ ਗੁਪਤਾ ਨਾਮ ਦੇ ਵਿਅਕਤੀ ਦਾ ਜ਼ਿਕਰ ਛਿੜਦਾ ਔਰ ਉਹਦਾ ਵੀ ਨਾਮ ਆਉਂਦਾ ਕਿ ਕੀ ਉਹਨਾਂ ਦੇ ਵੱਲੋਂ ਜਿਹੜੀ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚੀ ਜਾ ਰਹੀ ਸੀ। ਗੁਰਪਤਵੰਤ ਸਿੰਘ ਪੰਨੂ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਸਿੱਖ ਵੱਖਵਾਦੀ ਆਗੂ ਨੇ। ਇਸ ਦੇ ਨਾਲ ਹੀ ਦੁਨੀਆ ਭਰ ਦੇ ਵਿੱਚ ਜਿਹੜਾ ਇਹ ਸਿੱਖਾਂ ਦੇ ਨਾਲ ਜੋ ਵਾਪਰ ਰਿਹਾ ਜਾਂ ਵੱਖਵਾਦੀ ਸਿੱਖ ਜਾਂ ਰੈਡੀਕਲ ਸਿਆਸਤ ਦੇ ਜਿਹੜੇ ਨੁਮਾਇੰਦੇ ਨੇ ਜਾਂ ਉਹ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਜਿਹੜੀ ਸਿਆਸਤ ਦਾ ਇਹ ਹੈ, ਔਰ ਇਸ ਦੇ ਨਾਲ ਹੀ ਹੁਣ ਦੁਨੀਆ ਭਰ ਦੇ ਵਿੱਚ ਜਗ੍ਹਾ ਕੀ ਹੈ ਸਿੱਖ ਸਿਆਸਤ ਦੀ? ਇਸ ਦੇ ਨਾਲ ਹੀ ਜਿੱਥੇ ਪਹਿਲਾਂ ਹੋਰ ਤਰੀਕੇ ਦੇ ਨਾਲ ਕਿਹਾ ਜਾਂਦਾ ਸੀ ਕਿ ਸਿੱਖਾਂ ਨੂੰ ਗਰਮ, ਸਿੱਖਾਂ ਦੇ ਜਿਹੜੇ khalistani ਵਿਚਾਰਧਾਰਕ ਨੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਸੀ ਕਿ ਇਹ ਗਰਮ ਖਿਆਲੀ ਨੇ ਜਾਂ ਇਹ ਵੱਖਵਾਦੀ ਨੇ, ਪਰ ਹੁਣ ਜਿਹੜਾ ਸਿੱਧਮ ਸਿੱਧਾ khalistani ਅੱਤਵਾਦੀ ਕਿਉਂ ਕਿਹਾ ਜਾ ਰਿਹਾ? ਤਾਂ ਇਸ ਸਾਰੇ ਮਸਲੇ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ। ਇਸ ਮੁਲਾਕਾਤ ਦੇ ਵਿੱਚ ਮੇਰੇ ਨਾਲ ਮੌਜੂਦ ਰਹਿਣਗੇ ਭਾਈ ਪਰਮਜੀਤ ਸਿੰਘ ਗਾਜ਼ੀ। ਭਾਈ ਸਾਹਿਬ, ਸਵਾਗਤ ਹੈ ਜੀ।
ਮਿਹਰਬਾਨੀ ਜੀ।
ਭਾਈ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜੇ ਕੂਟਨੀਤਿਕਾਂ ਦਾ ਨਾਮ ਆਉਂਦਾ ਹੈ, ਜਿਹੜਾ ਇਹ ਦੋ ਚਰਚਾਵਾਂ ਅਮਰੀਕਾ ਤੇ ਕੈਨੇਡਾ ਵਾਲੀਆਂ ਲਗਾਤਾਰ ਬੈਕ ਟੂ ਬੈਕ ਆਈਆਂ ਸਾਹਮਣੇ, ਯੂਕੇ ਦੀ ਵੀ ਹੈ, ਬ੍ਰਿਟਿਸ਼ ਦੀ ਵੀ ਹੈ, ਜਿਹੜਾ ਅਵਤਾਰ ਸਿੰਘ ਖੰਡਾ ਖੰਡੇ ਹਰਾਂ ਦੇ ਜਿਹੜੇ ਕਤਲ ਨੂੰ ਲੈ ਕੇ ਇਲਜ਼ਾਮਬਾਜ਼ੀ ਹੈ ਜਾਂ ਆਪਸ ਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ, ਉਹ ਸਾਰੇ ਤੇ ਅਸੀਂ, ਪਰ ਇਹ ਜਿਹੜੀ ਲਗਾਤਾਰ ਦੋ ਸਾਹਮਣੇ ਆਉਂਦੇ ਨੇ, ਦੋਨੇ ਮਾਮਲੇ ਸਾਹਮਣੇ ਆਉਂਦੇ ਨੇ ਜੀ, ਇਹ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ ਜੀ?
ਹਾਂਜੀ, ਹਾਂਜੀ, ਹਾਂਜੀ। ਦੇਖੋ, ਜਿਹੜੇ ਕੌਮਾਂਤਰੀ ਹਾਲਾਤ ਨੇ ਉਹ ਇਸ ਵਕਤ ਬਦਲ ਰਹੇ ਆ ਔਰ ਲਗਭਗ ਪਿਛਲੇ ਡੇਢ ਦਹਾਕੇ ਤੋਂ ਜਿਹੜੀ ਗੱਲ ਕਿਆਸ ਅਰਾਈ ਸੀਗੀ ਕਿ ਆਉਂਦੇ ਸਮੇਂ ਦੇ ਵਿੱਚ ਇੱਕ ਧੁ- ਧੁਰੇ ਤਾਕਤ ਦੇ ਤਵਾਜ਼ਨ ਵਾਲਾ ਜਿਹੜਾ ਸੰਸਾਰ ਹੈ ਉਹ ਬਦਲਣਾ ਆ, ਤੇ ਇਸ ਬਦਲ ਰਹੇ ਹਾਲਾਤ ਦੇ ਵਿੱਚ ਬਹੁਤ ਜ਼ਿਆਦਾ ਉਥਲ-ਪੁਥਲ ਹੋਣੀ ਹੈ। ਤੇ ਇਹ ਮੰਨਿਆ ਜਾ ਰਿਹਾ ਸੀਗਾ ਕਿ ਜਦੋਂ ਇਹ ਤਾਕਤ ਦਾ ਤਵਾਜ਼ਨ ਬਦਲੂਗਾ, ਖਾਸ ਕਰਕੇ ਏਸ਼ੀਆ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਚੀਨ ਅਮਰੀਕਾ ਦੀ ਕਹਿ ਲਓ ਕਿ ਦੁਨੀਆ ਦੀ ਜਿਹੜੀ ਅਮਰੀਕਾ ਦੇ ਕੋਲ ਸਰਪੰਚੀ ਆ ਉਹਨੂੰ ਚੁਣੌਤੀ ਦੇ ਸਕਦਾ ਆ, ਤੇ ਉਹਦੇ ਵਿੱਚ ਇਸ ਗੱਲ ਦੀ ਸੰਭਾਵਨਾ ਸੀਗੀ ਕਿ ਆਉਂਦੇ ਸਮੇਂ ਦੇ ਵਿੱਚ ਜਿਹੜੇ ਉਹ ਖਿੱਤੇ ਹੋ ਸਕਦੇ ਨੇ ਜਿੱਥੇ ਇਹ ਤਾਕਤਾਂ ਦਾ ਭੇੜ ਹੋ ਸਕਦਾ ਆ, ਉਹਨਾਂ ਦੇ ਵਿੱਚੋਂ ਦੱਖਣੀ ਏਸ਼ੀਆ ਦਾ ਖਿੱਤਾ ਇੱਕ ਬਣੂਗਾ, ਜਿਹਦੇ ਵਿੱਚ ਇੰਡੀਆ, ਪਾਕਿਸਤਾਨ ਤੇ ਸਾਰਾ ਖਿੱਤਾ, ਔਰ ਉਹਦੇ ਵਿੱਚੋਂ ਵੀ ਪੰਜਾਬ ਆਪ ਦੀ ਭੂ ਰਣਨੀਤਿਕ ਸਥਿਤੀ ਕਰਕੇ, ਕਿਉਂਕਿ ਇਹ ਸਦੀਆਂ ਤੋਂ ਵਪਾਰ ਤੇ ਫੌਜਾਂ ਦੋਵਾਂ ਦਾ ਹੀ ਲਾਂਘਾ ਜਿਹੜਾ ਆ ਉਹ ਰਿਹਾ ਆ, ਤੇ ਸਿੱਖ ਆਪ ਦੀ ਰਾਜਨੀਤਿਕ ਇਤਿਹਾਸ ਕਰਕੇ, ਕਿਉਂਕਿ ਸਿੱਖਾਂ ਨੇ ਇਸ ਖਿੱਤੇ ਦੇ ਵਿੱਚ ਇੱਕ ਬੜੇ ਵੱਡੇ ਖੇਤਰ ਦੇ ਉੱਪਰ ਰਾਜ ਕੀਤਾ ਆ ਔਰ ਇੱਕ ਸਾਂਝੇ ਸੰਘਰਸ਼ ਦੀ ਅਗਵਾਈ ਕਰਨ ਦੀ ਸਮਰੱਥਾ ਜਿਹੜੀ ਆ ਉਹ ਸਿੱਖਾਂ ਦੇ ਵਿੱਚ ਪਿੱਛੇ ਵੀ ਰਹੀ ਹੈ।
ਜੀ। ਜੀ। ਜੀ।
ਸਾਂਝੀਵਾਲਤਾ ਦਾ ਸਿਧਾਂਤ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਨਿਆਂਪੂਰਨ ਰਾਜ ਦੇਣ ਦਾ ਪਿਛੋਕੜ ਹੈਗਾ ਆ। ਤੇ ਖਾਸ ਕਰਕੇ ਹੁਣ ਜਿਸ ਤਰ੍ਹਾਂ ਕਿਸਾਨੀ ਸੰਘਰਸ਼ ਦੇ ਵਿੱਚ ਸਿੱਖਾਂ ਨੇ ਆਪਣੀ ਇੱਕ ਇਸ ਸਮਰੱਥਾ ਨੂੰ ਦੁਬਾਰਾ ਦੁਨੀਆ ਦੇ ਸਾਹਮਣੇ ਉਜਾਗਰ ਕੀਤਾ, ਤੇ ਸਿੱਖ ਸਾਰੀ ਦੁਨੀਆ ਦੇ ਵਿੱਚ ਫੈਲੇ ਹੋਏ ਨੇ, ਅੱਜ ਵੀ ਉਹ ਇੱਕ ਯੂਨਿਟ ਵਾਂਗੂ ਰਿਸਪੌਂਡ ਕਰਦੇ ਆ, ਕਿਸੇ ਵੀ ਵੱਡੇ ਮਸਲੇ ਦੇ ਉੱਪਰ ਇਕੱਠੇ ਹੋ ਕੇ ਇਕਜੁੱਟ ਹੋ ਕੇ ਰਿਸਪੌਂਡ ਦੇ ਰਿਸਪੌਂਸ ਦਿੰਦੇ ਆ। ਸੋ ਇਹ ਸਾਰੇ ਹਾਲਾਤ ਦੇ ਮੱਦੇਨਜ਼ਰ ਇਹ ਗੱਲ ਸਪਸ਼ਟ ਸੀਗੀ, ਖਾਸ ਕਰਕੇ ਕਿਸਾਨੀ ਸੰਘਰਸ਼ ਤੋਂ ਬਾਅਦ ਤੇ ਕੋਵਿਡ ਤੋਂ ਬਾਅਦ, ਜਿਸ ਸਮੇਂ ਗਲਵਾਨ ਵੈਲੀ ਦੇ ਵਿੱਚ ਚੀਨ ਤੇ ਇੰਡੀਆ ਦੇ ਜਿਹੜੇ ਫੌਜੀ ਆ ਉਹਨਾਂ ਦਾ ਟਕਰਾਅ ਹੁੰਦਾ ਆ, ਜਿਸ ਤੋਂ ਬਾਅਦ ਦੇ ਵਿੱਚ ਤਣਾਅ ਦਾ ਉਹ ਫੈਕਟਰ ਜਿਹੜਾ ਆ ਉਹ ਐਲ ਏ ਸੀ ਦੇ ਉੱਪਰ ਲਗਾਤਾਰ ਬਰਕਰਾਰ ਸੀਗਾ।
ਜੀ।
ਉਹਦੇ ਵਿੱਚੋਂ ਇਹ ਗੱਲ ਸਪਸ਼ਟ ਹੋ ਰਹੀ ਸੀਗੀ ਕਿ ਹੁਣ ਇੰਡੀਆ ਸਿੱਖਾਂ ਦੀ ਜਿੰਨੀ ਸਮਰੱਥਾ ਉਜਾਗਰ ਹੋਈ ਆ, ਉਹਦੇ ਮੱਦੇਨਜ਼ਰ ਇੰਡੀਆ ਸਿੱਖਾਂ ਦੇ ਉੱਪਰ ਹਮਲਾਵਰ ਹੋਊਗਾ। ਔਰ ਅਸੀਂ ਵੀਹ ਸੌ ਇੱਕੀ ਤੋਂ ਲਗਾਤਾਰ ਇਹ ਗੱਲ ਕਹਿ ਰਹੇ ਕਿ ਆਉਣ ਵਾਲੇ ਸਮੇਂ ਔਖੇ ਤੇ ਭਾਰੇ ਆ ਰਹੇ ਆ ਸਿੱਖਾਂ ਦੇ ਵਾਸਤੇ, ਪਰ ਜਿੰਨੇ ਇਹ ਔਖੇ ਭਾਰੇ ਸਮੇਂ ਆ ਰਹੇ, ਜਿੰਨੀਆਂ ਇਹਨਾਂ ਦੇ ਵਿੱਚ ਚੁਣੌਤੀਆਂ ਨੇ, ਉਨੀਆਂ ਹੀ ਸਿੱਖਾਂ ਦੇ ਵਾਸਤੇ ਸੰਭਾਵਨਾਵਾਂ ਵੀ ਨੇ। ਸੋ ਹਾਲੀਆ ਜਿਹੜੀਆਂ ਘਟਨਾਵਾਂ ਨੇ, ਉਹਨਾਂ ਨੇ ਇਹਨਾਂ ਗੱਲਾਂ ਦੀ ਤਸਦੀਕ ਕੀਤੀ ਆ। ਜਿਸ ਤਰੀਕੇ ਦੇ ਨਾਲ ਪਾਕਿਸਤਾਨ, ਯੂਕੇ, ਕੈਨੇਡਾ ਤੇ ਯੂ ਐਸ ਦੇ ਵਿੱਚ ਆਜ਼ਾਦੀ ਪਸੰਦ ਸਿੱਖ ਆਗੂਆਂ ਨੂੰ ਨਿਸ਼ਾਨਾ ਬਣਾਇਆ ਗਿਆ ਆ, ਉਹਦੇ ਤੋਂ ਚੁਣੌਤੀਆਂ ਤੇ ਖਤਰੇ ਜਿਹੜੇ ਆ ਉਹ ਬੜੇ ਵੱਡੇ ਪੱਧਰ ਦੇ ਉੱਪਰ ਸਾਹਮਣੇ ਆਏ ਆ। ਤੇ ਜਿਸ ਤਰੀਕੇ ਦੇ ਨਾਲ ਸਿੱਖਾਂ ਦੇ ਕੋਰ ਮਸਲਿਆਂ ਦੀ ਗੱਲ ਕੌਮਾਂਤਰੀ ਖਬਰਖਾਨੇ ਦੇ ਵਿੱਚ ਤੇ ਕੌਮਾਂਤਰੀ ਕੂਟਨੀਤੀ ਦੇ ਵਿੱਚ ਘੱਟੋ ਘੱਟ ਬਿਰਤਾਂਤ ਪੱਧਰ ਦੇ ਉੱਪਰ ਇੱਕ ਧੁਰੇ ਦੇ ਵਜੋਂ ਬਣੀ ਹੋਈ, ਖਾਸ ਕਰਕੇ ਜਿਹੜੀ ਪੱਛਮੀ ਤਾਕਤਾਂ ਦੀ ਕੂਟਨੀਤੀ ਇੰਡੀਆ ਦੇ ਨਾਲ ਚੱਲ ਰਹੀ ਹੈ ਉਹ ਇਹ ਵੀ ਦਿਖਾਉਂਦੇ ਆ ਕਿ ਇਹਨਾਂ ਮਾਮਲਿਆਂ ਦੇ ਵਿੱਚ ਸੰਭਾਵਨਾਵਾਂ ਵੀ ਹੈਗੀਆਂ ਨੇ।
ਜੀ,
ਸੋ ਮੁੱਢਲੇ ਰੂਪ ਦੇ ਵਿੱਚ ਤੇ ਆਪਾਂ ਕਹਿ ਸਕਦੇ ਹਾਂ ਕਿ ਜੋ ਹਾਲਾਤ ਬੀਤੇ ਸਮੇਂ ਦੇ ਵਿੱਚ ਬਣ ਰਹੇ ਸੀਗੇ, ਗੱਲ ਉਧਰ ਨੂੰ ਹੀ ਜਾਂਦੀ ਨਜ਼ਰ।
ਭਾਈ ਸਾਹਿਬ, ਸੰਭਾਵਨਾ ਦਾ ਤੁਸੀਂ ਜ਼ਿਕਰ ਕੀਤਾ, ਪਰ ਜਦੋਂ ਚਰਚਾਵਾਂ ਚੱਲਦੀਆਂ ਨੇ ਤਾਂ ਲੋਕ ਅਕਸਰ ਇਹ ਕਹਿੰਦੇ ਨੇ ਕਿ ਭਾਰਤ ਵੱਧ ਰਹੀ ਆਬਾਦੀ ਹੈ, ਸਭ ਦੁਨੀਆ ਭਰ ਦੇ ਵਿੱਚੋਂ ਚੋਟੀ ਦੀ ਆਬਾਦੀ ਹੈ, ਮੂਹਰਲੇ ਕਤਾਰ ਦੇ ਵਿੱਚ ਹੈ ਆਬਾਦੀ ਦੇ ਤੌਰ ਤੇ, ਤਾਂ ਇੱਕ ਵੱਡੀ ਮੰਡੀ ਹੈ ਇੱਥੇ, ਭਾਰਤ ਇੱਕ ਵੱਡੀ ਮੰਡੀ ਹੈ ਤੇ ਦੁਨੀਆ ਭਰ ਦੁਨੀਆ ਨੂੰ ਭਾਰਤ ਦੀ ਲੋੜ ਹੈਗੀ ਹੈ। ਤਾਂ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਵਿਦੇਸ਼ਾਂ ਦੇ ਵੱਲੋਂ, ਖਾਸ ਤੌਰ ਤੇ ਵੈਸਟ ਦੇ ਜਿਹੜੇ ਦੇਸ਼ ਨੇ, ਉਹ ਭਾਰਤ ਨੂੰ ਸਵਾਲ ਕਰ ਰਹੇ ਨੇ। ਆਪਣੇ ਕਿਤੇ ਨਾ ਕਿਤੇ ਕੈਨੇਡਾ ਨਾਲ ਤਾਂ ਬਹੁਤ ਸਾਰੇ ਵਪਾਰਕ ਸੰਬੰਧ ਸਮਝੌਤੇ ਰੁਕ ਵੀ ਗਏ ਨਾ ਇਸ ਮਸਲੇ ਤੋਂ ਬਾਅਦ, ਤਾਂ ਫਿਰ ਉਹ ਸੰਬੰਧ ਖਰਾਬ ਕਰ ਰਹੇ ਨੇ, ਉਹਦੇ 'ਚ ਉਹਨਾਂ ਦੇ ਕੀ ਇੰਟਰਸਟ ਨੇ? ਔਰ ਜੇ ਉਹ ਸਿੱਖਾਂ ਦੀ ਹਮਾਇਤ ਕਰ ਰਹੇ ਨੇ ਜਾਂ ਆਪਣੇ ਨਾਗਰਿਕਾਂ ਦੀ ਹਮਾਇਤ ਕਰ ਰਹੇ ਨੇ, ਜੇ ਖਾਸ ਤੌਰ ਤੇ ਸਿੱਖਾਂ ਦਾ, ਜਿਵੇਂ ਸਿੱਖਾਂ ਨੇ ਐਪਰੀਸ਼ੀਏਟ ਵੀ ਕੀਤਾ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ, ਤਾਂ ਇਹਨਾਂ ਦਾ ਇਹਨਾਂ ਦੇ ਲਈ ਸੰਭਾਵਨਾਵਾਂ ਕੀ ਨੇ ਜੀ ਜੇ ਸਿੱਖਾਂ ਨੇ ਦੇਖਣਾ?
ਇੰਡੀਆ ਦਾ ਮਹੱਤਵ ਕੱਲਾ ਮੰਡੀ ਦੇ ਤੌਰ ਦੇ ਉੱਪਰ ਹੀ ਨਹੀਂ ਹੈਗਾ, ਖਾਸ ਕਰਕੇ ਪੱਛਮ ਦੇ ਵਾਸਤੇ, ਕਿਉਂਕਿ ਪੱਛਮੀ ਤਾਕਤਾਂ ਜਿਹੜੀਆਂ ਆ ਉਹ ਚੀਨ ਦੇ ਉਭਾਰ ਨੂੰ ਰੋਕਣ ਦੇ ਵਾਸਤੇ ਇੰਡੀਆ ਨੂੰ ਇੱਕ ਏਸ਼ੀਆ ਦੇ ਵਿੱਚੋਂ ਬਰਾਬਰ ਦੀ ਧਿਰ ਵਜੋਂ ਉਭਾਰਨ ਦੇ ਯਤਨ ਦੇ ਵਿੱਚ ਹੈ। ਉਹਨਾਂ ਨੂੰ ਇਹ ਹੈ ਕਿ ਇੰਡੀਆ ਜਿਹੜਾ ਆ ਉਹ ਵੈਸਟ ਦੀ ਪ੍ਰੋਕਸੀ ਬਣੇ ਜਾਂ ਵੈਸਟ ਦਾ ਸਹਿਯੋਗੀ ਬਣੇ ਚੀਨ ਨੂੰ ਰੋਕਣ ਦੇ ਮਾਮਲੇ ਦੇ ਵਿੱਚ। ਇਸ ਪੱਖੋਂ ਇਸੇ ਕਰਕੇ ਹੀ ਇੰਡੀਆ ਦੇ ਨੀਤੀ ਘਾੜਿਆਂ ਨੂੰ ਜਾਂ ਇੰਡੀਆ ਦੇ ਜਿਹੜੀ ਅਮਲਦਾਰੀ ਸਾਰੀ ਸਾਹਮਣੇ ਆ ਰਹੀ ਹੈ, ਸੋ ਇਹਨਾਂ ਨੂੰ ਵੀ ਇਹ ਲੱਗ ਰਿਹਾ ਕਿ ਪੱਛਮ ਨੂੰ ਸਾਡੀ ਜ਼ਰੂਰਤ ਜ਼ਿਆਦਾ ਆ ਬਜਾਏ ਇਹਦੇ ਕਿ ਸਾਨੂੰ ਉਹਨਾਂ ਦੀ ਜ਼ਰੂਰਤ ਹੈ। ਪਰ ਉਹਦੇ ਮੁਕਾਬਲੇ ਦੇ ਉੱਪਰ ਆਪਾਂ ਦੇਖੀਏ ਤੇ ਉਹ ਇੱਦਾਂ ਵੀ ਨਹੀਂ ਚਾਹੁੰਦੇ ਕਿ ਇੰਡੀਆ ਇੰਨਾ ਜ਼ਿਆਦਾ ਵੱਖਰਾ ਹੋ ਜਾਵੇ ਕਿ ਬਿਲਕੁਲ ਹੀ ਵੱਖਰੇ ਤੌਰ ਦੇ ਉੱਪਰ ਚੱਲਣਾ ਸ਼ੁਰੂ ਕਰ ਦੇ, ਜਿੱਦਾਂ ਕਿ ਰੂਸ ਯੂਕਰੇਨ ਵਾਲੇ ਮਾਮਲੇ ਦੇ ਵਿੱਚ ਹੋਇਆ।
ਜੀ।
ਪੱਛਮੀ ਤਾਕਤਾਂ ਨੇ ਇਸ ਗੱਲ ਦੇ ਉੱਪਰ ਰੋਕ ਲਾਈ ਹੋਈ ਹੈ ਕਿ ਕੋਈ ਰੂਸ ਦਾ ਤੇਲ ਨਾ ਖਰੀਦੋ, ਇੰਡੀਆ ਉਹ ਤੇਲ ਖਰੀਦ ਰਿਹਾ ਆ, ਉਹਨਾਂ ਰੂਟਾਂ ਦੇ ਰਾਹੀਂ ਆ ਰਿਹਾ ਆ ਜਿਹੜੇ ਰੂਟਾਂ ਨੂੰ ਪੱਛਮ ਡਿਵੈਲਪ ਨਹੀਂ ਹੋਣ ਦੇਣਾ ਚਾਹੁੰਦਾ।
ਜੀ, ਮਿਡਲ ਈਸਟ ਦੀ ਗੱਲ ਕਰ।
ਬਿਲਕੁਲ, ਉਹਦੇ ਰਾਹੀਂ ਆ ਰਿਹਾ। ਫਿਰ ਤੁਸੀਂ ਦੇਖੋਗੇ ਉਹਨਾਂ ਦੇ ਕੋਲੋਂ ਕੱਚਾ ਤੇਲ ਲੈ ਰਹੇ ਆ ਰੂਸ ਦੇ ਕੋਲੋਂ ਰੋਕਾਂ ਦੇ ਬਾਵਜੂਦ ਮੁੜ ਕੇ ਉਹਨਾਂ ਨੂੰ ਹੀ ਵੇਚੀ ਜਾ ਰਹੇ ਆ, ਪੱਛਮ ਵਾਲਿਆਂ ਨੂੰ ਜਾਂ ਉਹਨਾਂ ਦੇ ਸਹਿਯੋਗੀਆਂ ਨੂੰ। ਸੋ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹਦੇ ਵਿੱਚੋਂ ਉਹਨੂੰ ਚੈੱਕ ਦੇ ਵਿੱਚ ਵੀ ਰੱਖਣਾ ਚਾਹੁੰਦੇ ਆ। ਦੂਜਾ ਇਹ ਵੀ ਹੈਗਾ ਆ ਕਿ ਇੰਡੀਆ ਦਾ ਆਪ ਦੀ ਅੰਦਰੂਨੀ ਸਿਆਸਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੋਲਣ ਦੀ ਆਜ਼ਾਦੀ ਨੂੰ, ਵਿਚਾਰਾਂ ਦੀ ਪ੍ਰਗਟਾਵੇ ਦੀ ਆਜ਼ਾਦੀ ਨੂੰ ਦਬਾਇਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇੱਕ ਵਾਚਡੌਗ ਦਾ ਕੰਮ ਕਰਦੀਆਂ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਸੰਸਥਾਵਾਂ ਸੀਗੀਆਂ, ਉਹਨਾਂ ਨੂੰ ਪਹਿਲਾਂ ਤਾਂ F C R A renew ਕਰਨ ਤੋਂ ਮਨ੍ਹਾ ਕੀਤਾ ਗਿਆ, ਫਿਰ ਉਹਨਾਂ ਦੇ ਖਿਲਾਫ ਕਾਰਵਾਈ, ਜੇਕਰ ਬੀ ਬੀ ਸੀ ਵਾਲੇ ਡਾਕੂਮੈਂਟਰੀ ਦਿਖਾਉਂਦੇ ਆ ਤੇ ਉਹਨਾਂ ਦੇ ਦਫ਼ਤਰਾਂ ਦੇ ਉੱਪਰ ਇਨਕਮ ਟੈਕਸ ਦੀਆਂ ਰੇਡਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇੰਡੀਆ ਆਪਣੇ ਜਿੰਨੇ ਅੰਦਰੂਨੀ ਦਬਾਅ ਵਖਰੇਵੇਂ ਸੀਗੇ, ਉਹਨਾਂ ਸਾਰਿਆਂ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਦਬਾਉਂਦਾ ਜਾ ਰਿਹਾ ਆ। ਸੋ ਉਸ ਕਰਕੇ ਪੱਛਮ ਜਿਹੜਾ ਕਿ ਇਹਨਾਂ ਸਾਰੀਆਂ ਕਦਰਾਂ ਕੀਮਤਾਂ ਦੇ ਜਾਮਨ ਹੋਣ ਦਾ ਦਾਅਵਾ ਕਰਦਾ ਆ, ਮੈਂ ਨਹੀਂ ਕਹਿੰਦਾ ਕਿ ਉਹ ਜਾਮਨ ਹੈਗੇ ਨੇ, ਪਰ ਉਹ ਦਾਅਵਾ ਕਰਦੇ ਆ, ਉਹ ਵੀ ਇਹ ਆਪ ਦੀ ਆਪ ਦੀ ਘਰੇਲੂ ਸਿਆਸਤ ਦੇ ਵਿੱਚ ਵੀ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੇ ਆ ਕਿ ਇਸ ਸਮੇਂ ਦੇ ਵਿੱਚ ਜਦੋਂ ਇੰਡੀਆ ਦੇ ਵਿੱਚ ਦਮਨ ਚੱਕਰ ਹੋਰ ਵੀ ਜ਼ਿਆਦਾ ਪੀਡਾ ਹੁੰਦਾ ਜਾ ਰਿਹਾ, ਵੀ ਤੁਸੀਂ ਉਸ ਸਮੇਂ ਇਹਨਾਂ ਦੇ ਨਾਲ ਵਧਾ ਰਹੇ ਹੋ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਇਹਨਾਂ ਨੇ ਇਹ ਕਦਮ ਚੱਕਿਆ ਕਿ ਉਹਨਾਂ ਪੱਛਮੀ ਮੁਲਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਨਾਗਰਿਕਾਂ ਨੂੰ, ਜਿਹੜੇ ਕਿ ਸਿੱਖ ਸੀਗੇ, ਉਹਨਾਂ ਨੂੰ ਨਿਸ਼ਾਨਾ ਬਣਾਇਆ, ਇਹ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਇਹ ਸਾਡੀ ਪ੍ਰਭੂ ਸੱਤਾ ਨੂੰ ਵੀ ਚੁਣੌਤੀ ਹੈ। ਤੇ ਇਸ ਤਰੀਕੇ ਦੇ ਨਾਲ ਇੰਡੀਆ ਤਾਂ ਜੋ ਲੱਗ ਰਿਹਾ ਆ ਕਿ ਇਹ ਤਾਂ ਇਹੀ ਵਿਸ਼ਵਾਸ ਕਰ ਰਹੇ ਕਿ ਅਸੀਂ ਵਿਸ਼ਵ ਗੁਰੂ ਵਾਲੀ ਜਿਹੜੀ ਸਥਿਤੀ ਆ ਜਾਂ ਸੁਪਰ ਪਾਵਰ ਵਾਲੀ ਸਥਿਤੀ ਆ, ਉਹਦੇ ਵਿੱਚ ਪਹੁੰਚ ਚੁੱਕੇ ਆ ਤੇ ਪਰ ਪੱਛਮੀ ਤਾਕਤਾਂ ਇਸ ਮਾਮਲੇ ਦੇ ਵਿੱਚ ਇਸ ਤਰ੍ਹਾਂ ਨਹੀਂ ਮੰਨਦੀਆਂ।
ਜੀ।
ਜੇ ਆਪਾਂ ਦੇਖੀਏ ਵੀ ਥੋੜ੍ਹੇ ਤੱਥ ਵੀ ਵਿਚਾਰ ਲੈਣੇ ਚਾਹੀਦੇ ਆ ਇੱਕ ਤਾਂ ਜਿਹੜੇ ਕੋਵਰਟ ਆਪਰੇਸ਼ਨ ਨੇ, ਜਿਹੜੇ ਖੂਫੀਆ ਮਿਸ਼ਨ ਚੱਲਦੇ ਆ, ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ, ਉਹਨਾਂ ਦਾ ਇੱਕ ਅਣ ਐਲਾਨਿਆ ਅਸੂਲ ਹੀ ਹੁੰਦਾ ਆ ਕਿ ਤੁਸੀਂ ਕੋਈ ਵੀ ਕੰਮ ਕਰਦੇ ਹੋਏ ਨਾ ਫੜੇ ਜਾਓ ਇੰਡੀਆ ਫੜਿਆ ਗਿਆ।
ਜੀ। ਜੀ। ਹੂੰ
ਠੀਕ ਹੈ, ਪੰਨੂ ਵਾਲੇ ਮਾਮਲੇ ਦੇ ਵਿੱਚ ਜਿਹੜੀ ਦਾਖਲ ਹੋਈ ਹੈ, ਜਿਸ ਤਰ੍ਹਾਂ ਦੇ ਉਹਦੇ ਵੇਰਵੇ ਆਏ ਆ, ਔਰ ਜਦੋਂ ਨਰਿੰਦਰ ਮੋਦੀ ਵਾਸ਼ਿੰਗਟਨ ਗਏ ਸੀਗੇ ਜੂਨ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਪਹਿਲਾਂ ਉਦੋਂ ਉਹਨਾਂ ਦੇ ਵੱਲੋਂ ਇਹ ਗੱਲ ਇਹਨਾਂ ਨੂੰ ਕਨਵੇ ਕਰ ਦਿੱਤੀ ਗਈ ਸੀਗੀ ਕਿ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ, ਔਰ ਉਹਨਾਂ ਨੇ ਕਿਹਾ ਕਿ ਅਸੀਂ ਵਾਰਨ ਕੀਤਾ ਸੀਗਾ ਇਹਨਾਂ ਨੂੰ ਕਿ ਤੁਸੀਂ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਨਾ ਕਰੋ, ਹਾਲਾਂਕਿ ਇਹਨਾਂ ਨੇ ਉਸ ਉਸ ਦੇ ਬਾਵਜੂਦ ਵੀ ਕੀਤੀ।
ਜੀ,
ਫਿਰ ਤੁਸੀਂ ਦੇਖੋਗੇ ਜਦੋਂ ਕੈਨੇਡਾ ਦੇ ਵਿੱਚ ਜਸਟਿਨ ਟਰੂਡੋ ਨੇ ਇਸ ਗੱਲ ਦਾ ਪਾਰਲੀਮੈਂਟ ਦੇ ਵਿੱਚ ਕਿਹਾ, ਉਹ ਛੋਟੀ ਗੱਲ ਤਾਂ ਨਹੀਂ ਸੀਗੀ, ਇੱਕ ਸਭ ਤੋਂ ਸਿਖਰਲੇ ਸਿਆਸੀ ਅਹੁਦੇ ਵਾਲਾ ਜਿਹੜਾ ਵਿਅਕਤੀ ਹੈ, ਉਹ ਕਿਸੇ ਵੀ ਦੇਸ਼ ਦੇ ਸਭ ਤੋਂ ਸਿਖਰਲੇ ਪੋਲੀਟੀਕਲ ਇੰਸਟੀਟਿਊਸ਼ਨ ਭਾਵ ਕਿ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇਹ ਗੱਲ ਕਹਿ ਰਿਹਾ, ਇਹ ਬੜੀ ਵੱਡੀ ਗੱਲ ਸੀਗੀ, ਪਰ ਇਹਨਾਂ ਨੇ ਉਹਨੂੰ ਠਿੱਠ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਕੂਟਨੀਤੀ ਦਾ ਇਹ ਮੁੱਢਲਾ ਅਸੂਲ ਹੁੰਦਾ ਵੀ ਕਿਸੇ ਵੀ ਐਸੀ ਗੱਲ ਤੋਂ ਨਾ ਮੁੱਕਰੋ ਜਿਹਨੂੰ ਤੁਸੀਂ ਸਹੀ ਸਾਬਤ ਨਾ ਕਰ ਸਕਦੇ ਹੋਵੋ, ਭਾਵ ਕਿ ਤੁਹਾਡਾ ਝੂਠ ਨਾ ਫੜਿਆ ਜਾਵੇ।
ਉਹ ਹੁਣ ਯੂ ਐਸ ਕੋਰਟ ਦੇ ਵਿੱਚ ਜਿਹੜੀ ਇਹ ਸਾਰੀ ਦੋਸ਼ ਪੱਤਰ ਦਾਖਲ ਹੋਏ ਨੇ ਨਿਖਿਲ ਗੁਪਤਾ ਵਾਲੇ ਮਾਮਲੇ ਦੇ ਵਿੱਚ, ਉਹਦੇ ਵਿੱਚ ਝੂਠ ਵੀ ਜਿਹੜਾ ਆ ਉਹ ਫੜਿਆ ਗਿਆ। ਇਹਦੇ ਵਿੱਚੋਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਬੇਸ਼ੱਕ ਜਿੰਨੇ ਬਿਪਰਵਾਦੀ ਧਿਰ ਦੇ ਨੀਤੀਵਾਨ ਹੈਗੇ ਆ, ਉਹ ਤਾਂ ਕਹਿ ਰਹੇ ਕਿ ਅਸੀਂ ਵਿਸ਼ਵ ਗੁਰੂ ਵਾਲੀ ਸਥਿਤੀ ਦੇ ਵਿੱਚ ਆ ਗਏ ਹਾਂ ਤੇ ਪੱਛਮ ਨੂੰ ਸਾਡੀ ਜ਼ਰੂਰਤ ਆ, ਤੇ ਅਸੀਂ ਅੰਦਰ ਕੀ ਕਰਦੇ ਹਾਂ ਇੰਡੀਆ ਦੇ, ਇਹ ਸਾਡਾ ਮਸਲਾ ਆ, ਇਹਨਾਂ ਨੂੰ ਕੋਈ ਦਖਲ ਨਹੀਂ ਦੇਣਾ ਚਾਹੀਦਾ। ਤੇ ਜਦ ਕਿ ਦੂਜੀਆਂ ਤਾਕਤਾਂ ਵੀ ਤਾਂ ਇੱਦਾਂ ਦੇ ਕੋਵਰਟ ਆਪਰੇਸ਼ਨ ਕਰਦੀਆਂ, ਅਸੀਂ ਕਰਤਾ ਤੇ ਪੱਛਮ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਪਰ ਜਿਹੜੇ ਕੁਝ ਪੜਚੋਲਵੀਂ ਨਜ਼ਰ ਵਾਲੇ ਵਿਸ਼ਲੇਸ਼ਕ ਹੈਗੇ ਆ, ਉਹ ਇਹ ਗੱਲ ਕਹਿ ਰਹੇ ਕਿ ਇੰਡੀਆ ਹਾਲੀ ਇਸ ਸਥਿਤੀ ਦੇ ਵਿੱਚ ਨਹੀਂ ਪਹੁੰਚਿਆ ਹੈਗਾ ਤੇ ਇਹਨਾਂ ਨੂੰ ਇਹ ਭਰਮ ਜਿਹੜਾ ਆ ਉਹ ਨਹੀਂ ਪਾਲਣਾ।
ਇਹਦੇ 'ਚ ਜਿਹੜਾ ਖਾਸ ਤੌਰ ਤੇ ਪਹਿਲਾਂ ਵੱਖਵਾਦ ਕਹਿ ਦਿੱਤਾ ਜਾਂਦਾ ਸੀਗਾ, ਅੱਤਵਾਦੀ ਟੈਰਰਿਜ਼ਮ ਵਾਲੇ ਜਿਹੜੇ ਸ਼ਬਦ ਆ ਉਹ ਵਰਤੇ ਨਹੀਂ ਜਾਂਦੇ ਸੀਗੇ ਜੀ। ਹੁਣ ਹਾਲਾਂਕਿ ਖੈਰ ਹੋਰ ਗਹਿਰਾਈ 'ਚ ਜਾਵਾਂਗੇ ਤਾਂ ਜ਼ਿਆਦਾ ਚੀਜ਼ਾਂ ਹੋ ਜਾਣਗੀਆਂ, ਪਰ ਜੇ ਅਸੀਂ ਮੁੱਢਲੇ ਤੌਰ ਤੇ ਮੋਟਾ ਮੋਟਾ ਸਮਝਣਾ ਜੀ ਅਸੀਂ, ਤਾਂ ਇਹ ਸ਼ਬਦਾਂ ਇਹ ਸ਼ਬਦ ਕਿਸ ਤਰੀਕੇ ਦੇ ਨਾਲ ਇੱਕੇ ਵਾਰ ਜਿਹੜੇ ਰਾਜਨੀਤੀ ਦੇ ਵਿੱਚ
ਸ਼ਬਦਾਵਲੀ ਬੜੇ ਜ਼ਿਆਦਾ ਮਾਇਨੇ ਰੱਖਦੀ ਹੈ, ਜਿਹਦੇ ਵਿੱਚੋਂ ਆਪਾਂ ਦੇਖੀਏ ਕਿ ਜਦੋਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਵਾਲਾ ਜਿਹੜਾ ਰਾਜਤੰਤਰੀ ਢਾਂਚਾ ਸੀਗਾ, ਉਹ ਜ਼ਿਆਦਾ ਸਿੱਖ ਐਕਸਟਰੀਮਿਜ਼ਮ ਸ਼ਬਦ ਜਿਹੜਾ ਆ ਉਹ ਵਰਤਦੇ ਸੀਗੇ। ਤੁਸੀਂ ਖਬਰਖਾਨੇ ਦੇ ਵਿੱਚ ਵੀ ਇਹਨਾਂ ਦੇ ਜਿਹੜੇ ਸਰਕਾਰੀ ਅਫਸਰਸ਼ਾਹੀ ਦੇ ਬਿਆਨ ਆਉਂਦੇ ਆ ਜਾਂ ਇਹਨਾਂ ਦੇ ਜਿਹੜੇ ਸਿਆਸਤਦਾਨਾਂ ਦੇ ਬਿਆਨ ਆਉਂਦੇ ਜਾਂ ਨੀਤੀ ਪੱਧਰ 'ਤੇ ਜਿੰਨੇ ਵੀ ਦਸਤਾਵੇਜ਼ ਆਉਂਦੇ, ਉਹਨਾਂ 'ਚੋਂ ਸਿੱਖ ਐਕਸਟਰੀਮਿਜ਼ਮ ਸ਼ਬਦ ਹੀ ਵਰਤਦੇ ਸੀਗੇ। ਪਰ ਹੁਣ ਵਾਲੇ ਜਿਹੜੇ ਆ ਇਹਨਾਂ ਨੇ ਉਸ ਸ਼ਬਦ ਦੀ ਵਰਤੋਂ ਬੰਦ ਕਰ ਦਿੱਤੀ ਆ, ਇਹ khalistani ਟੈਰਰਿਸਟ ਸ਼ਬਦ ਜਿਹੜਾ ਆ ਉਹ ਵਰਤ ਰਹੇ ਆ। ਉਹਦੇ ਵਿੱਚੋਂ ਇਹ ਵੀ ਗੱਲ ਹੈ ਹੀ ਆ ਕਿ ਜਿਹੜੀ ਭਾਜਪਾ ਆ ਇਹ ਕਿਤੇ ਨਾ ਕਿਤੇ ਇਹ ਵੀ ਦਰਸਾਉਣਾ ਚਾਹੁੰਦੀ ਹੈ ਕਿ ਅਸੀਂ ਸਿੱਖਾਂ ਨੂੰ ਤਾਂ ਨਾਲ ਰੱਖਣਾ ਚਾਹੁੰਦੇ ਹਾਂ ਪਰ ਜਿਹੜੇ ਆਜ਼ਾਦੀ ਦੀ ਗੱਲ ਕਰਨ ਵਾਲੇ ਆ, ਜਿਨ੍ਹਾਂ ਨੂੰ khalistani ਟੈਰਰਿਸਟ ਕਹਿ ਰਹੇ, ਕਿ ਇਹਨਾਂ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਜੀ,
ਹਾਲਾਂਕਿ ਉਹ ਹਮਲਾ ਸਾਰਿਆਂ ਦੇ ਉੱਪਰ ਹੀ ਕਰ ਰਹੇ ਆ। ਜੇ ਇੱਦਾਂ ਨਾ ਹੁੰਦਾ ਤੇ ਜਿਸ ਤਰੀਕੇ ਦੇ ਨਾਲ punjab ਦੇ ਵਿੱਚ ਬਾਦਲ ਦਲ ਨੂੰ ਉਹਨਾਂ ਨੇ ਠਿੱਠ ਕੀਤਾ, ਤਾਕਤਹੀਣ ਕੀਤਾ ਤੇ ਬਿਲਕੁਲ ਉਹਨੂੰ ਤੋੜਿਆ ਖਿਲਾਰਿਆ, ਤੇ ਹੁਣ ਉਹਨਾਂ ਦੇ ਸਾਰੇ ਯਤਨਾਂ ਦੇ ਬਾਵਜੂਦ ਉਹਨਾਂ ਨੂੰ ਨੇੜੇ ਨਹੀਂ ਲਾ ਰਹੇ ਸੋ ਇੱਦਾਂ ਨਾ ਹੁੰਦਾ।
ਜੀ।
ਸੋ ਉਹ ਇੱਕ ਤਾਂ ਇਹ ਗੱਲ ਸਪਸ਼ਟ ਆ ਕਿ ਉਹ ਸਿੱਖਾਂ ਨੂੰ ਨਾਲ ਰੱਖਣਾ ਚਾਹੁੰਦੇ ਆ, ਪਰ ਸਿੱਖਾਂ ਦੀ ਕੋਈ ਵੀ ਐਸੀ ਗੱਲ ਜਿਹਦੇ ਵਿੱਚ ਸਿੱਖ ਆਪ ਦੀ ਆਜ਼ਾਦ ਹਸਤੀ ਨੂੰ ਅਸਰਟ ਕਰਨ, ਉਹ ਨਹੀਂ ਚਾਹੁੰਦੇ। ਉਹ ਇਹ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਸੀਂ ਸਿੱਖਾਂ ਨੂੰ ਪਰਿਭਾਸ਼ਿਤ ਕਰਦੇ ਹਾਂ ਬਿਪਰਵਾਦ ਦੀ ਖੜਕ ਭੁਜਾ ਵਜੋਂ, ਵੀ ਕੱਲ੍ਹ ਨੂੰ ਮੁਸਲਮਾਨਾਂ ਦੇ ਖਿਲਾਫ ਲੜਨਾ ਹੋਵੇ ਤਾਂ ਸਿੱਖ ਸਾਡੇ ਵੱਲੋਂ ਲੜਦੇ ਹੋਏ ਨਜ਼ਰ ਆਉਣ, ਸਾਡੀ ਖੜਕ ਭੁਜਾ ਬਣ ਕੇ ਚੱਲਣ, ਪਰ ਆਪ ਦੀ ਸਵੈ ਪਛਾਣ ਦੀ, ਆਪ ਦੇ ਸਵੈ ਨਿਰਣੇ ਦੀ ਜਾਂ ਆਜ਼ਾਦੀ ਦੀ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਧ ਅਧਿਕਾਰਾਂ ਦੀਆਂ ਗੱਲਾਂ ਆ ਉਹ ਨਾ ਕਰਨ। ਦੂਜਾ ਇਹ ਵੀ ਹੈਗਾ ਆ ਕਿ ਉਹ ਕਿਸੇ ਵੀ ਸਿੱਖ ਧਿਰ ਦੇ ਰਾਹੀਂ ਹੁਣ ਸਿੱਖਾਂ ਦੇ ਉੱਪਰ ਸਿੱਖਾਂ ਸਿੱਖ ਵਸੋਂ ਨੂੰ ਕਾਬੂ ਹੇਠ ਰੱਖਣ ਦੀ ਜਿਹੜੀ ਨੀਤੀ ਆ ਉਹਦੇ ਉੱਪਰ ਨਹੀਂ ਹੈਗੇ। ਪਹਿਲੀ ਜਿਹੜੀ ਰਾਜਤੰਤਰੀ ਢਾਂਚਾ ਸੀਗਾ, ਉਹ ਇਸ ਤਰੀਕੇ ਦੇ ਨਾਲ ਕਰਦਾ ਸੀਗਾ ਕਿ ਉਹਨੇ ਜੇ ਕਸ਼ਮੀਰ ਦੇ ਵਿੱਚ ਕਸ਼ਮੀਰੀਆਂ ਨੂੰ ਕਾਬੂ ਹੇਠ ਰੱਖਣਾ ਆ ਤਾਂ ਉਹ ਮੈਂ ਮੁਫਤੀ ਜਾਂ ਅਬਦੁੱਲਾ ਪਰਿਵਾਰ ਦੇ ਰਾਹੀਂ ਕਰਦਾ ਸੀ, ਜੇ ਸਿੱਖਾਂ ਨੂੰ ਕਰਨਾ ਸੀਗਾ ਤੇ ਉਹ ਅਮਰਿੰਦਰ ਜਾਂ ਬਾਦਲ ਹੋਣਾ ਦੇ ਰਾਹੀਂ ਕਰਦੇ ਸੀਗੇ। ਸੋ ਹੁਣ ਇੱਕ ਤਾਂ ਜੋ ਗੱਲ ਸਮਝ ਆ ਰਹੀ ਹੈ, ਖਾਸ ਕਰਕੇ ਜੋ ਜਿਸ ਤਰੀਕੇ ਦੇ ਨਾਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਜਰਬਾ ਸਾਹਮਣੇ ਆਇਆ, ਹਰਿਆਣੇ ਵਾਲੀ ਦੀ ਜੋ ਸਥਿਤੀ ਸਾਹਮਣੇ ਆਈ, ਤਖਤ ਪਟਨਾ ਸਾਹਿਬ ਹਜ਼ੂਰ ਸਾਹਿਬ ਵਾਲੀ ਗੱਲ ਸਾਹਮਣੇ ਆਈ ਹੈ, ਉਹਦੇ ਵਿੱਚੋਂ ਇੰਨੀ ਗੱਲ ਸਾਹਮਣੇ ਆ ਰਹੀ ਕਿ ਉਹ ਸਿੱਖ ਸ਼ਕਤੀ ਨੂੰ ਵੰਡ ਕੇ ਰੱਖਣਾ ਚਾਹੁੰਦੇ ਆ, ਵੱਖਰੇ ਵੱਖਰੇ ਹਿੱਸਿਆਂ ਦੇ ਵਿੱਚ ਅਜਿਹੀ ਸਥਿਤੀ 'ਚ ਰੱਖਣਾ ਚਾਹੁੰਦੇ ਆ ਕਿ ਕੋਈ ਵੀ ਇੱਕ ਹਿੱਸਾ ਇੰਨਾ ਤਾਕਤਵਰ ਨਾ ਹੋਵੇ ਕਿ ਉਹ ਭਾਜਪਾ ਜਾਂ ਇੰਡੀਅਨ ਸਟੇਟ ਤੋਂ ਬਾਹਰ ਜਾ ਕੇ ਸਿੱਖਾਂ ਦੀ ਨੁਮਾਇੰਦਗੀ ਦੀ ਗੱਲ ਕਰ ਸਕੇ।
ਜੀ, ਖੈਰ ਇਹਦੇ ਵਿੱਚ ਜੇ ਅਸੀਂ ਦੇਖੀਏ ਜੀ, ਦੁਨੀਆ ਬਹੁਤ ਵੱਡੀ ਹੈ, ਪੰਜਾਬੀ ਜਿਹੜਾ ਡਾਇਸਪੋਰਾ, ਚਾਹੇ ਉਹ ਉਹਦੀ ਰਾਜਨੀਤਿਕ ਸਮਝ ਕੋਈ ਵੀ ਹੋ ਸਕਦੀ ਹੈ, ਤਾਂ ਉਹਦੀ ਰਾਜਨੀਤਿਕ ਸਮਝ ਦਾ ਜਿਹੜਾ ਮੇਰਾ ਭਾਵ ਨਹੀਂ ਹੈ, ਪਰ ਹੈ ਤਾਂ ਉਹ ਸਿੱਖ ਆਇਡੈਂਟੀਟੀ ਨਾਲ ਜਾ ਰਹੀ ਹੈ, ਪੱਗ ਉਹਦੇ ਨਾਲ ਜਾ ਰਹੀ ਹੈ, ਜਿੱਥੇ ਵੀ ਜਾ ਰਿਹਾ ਉਹਦੀ ਭਾਸ਼ਾ ਪੰਜਾਬੀ ਉਹਦੇ ਨਾਲ ਜਾ ਰਹੀ ਹੈ।
ਹਾਂਜੀ,
ਇਹ ਪੰਜਾਬ ਭਾਰਤ ਦੀ ਗੱਲ ਕਰੀਏ ਤਾਂ ਇੱਥੇ ਇੱਕ ਜਿਹੜਾ ਇਹ ਖਿੱਤਾ, ਪੰਜਾਬ ਦੀ ਜਿਹੜੀ ਧਰਤੀ ਹੈ, ਇਹਦੀ ਅਹਿਮੀਅਤ ਕੀ ਹੈ ਜੇ ਦੇਖਿਆ ਜਾਵੇ ਨਾ ਸਾਰੇ ਮਸਲਿਆਂ ਨੂੰ ਨੂੰ ਲੈ ਕੇ, ਜਿਹੜੇ ਸਾਰੇ ਮਸਲੇ ਚੱਲ ਰਹੇ ਨੇ, ਚਾਹੇ ਦੁਨੀਆ ਭਰ ਦੇ ਵਿੱਚ ਜਿਹੜੇ ਇਹ ਇਨਸੀਡੈਂਟ ਹੋਏ ਨੇ ਜਾਂ ਫਿਰ ਜਿਹੜੀ ਜਿਹੜੇ ਹੁਣ ਭਾਰਤ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਸਿੱਖ ਤੇ ਪੰਜਾਬੀ ਤੇ ਪੰਜਾਬ ਨੂੰ ਅਸੀਂ ਉੱਥੇ ਕਿਵੇਂ ਦੇਖਦੇ ਹਾਂ?
ਦੇਖੋ, ਦੋਵੇਂ ਦੋਵੇਂ ਤਰੀਕੇ ਦੇ ਨਾਲ ਹੀ ਆਪਾਂ ਦੇਖ ਸਕਦੇ ਹਾਂ। ਪੰਜਾਬ ਦੀ ਸਥਿਤੀ ਇੱਕ ਤਾਂ ਆਪਣੇ ਕੁਦਰਤੀ ਸਾਧਨਾਂ ਕਰਕੇ ਹੈ। ਪੰਜਾਬ ਦੀ ਧਰਤੀ ਮਿੱਟੀ ਬਹੁਤ ਜ਼ਿਆਦਾ ਉਪਜਾਊ ਹੈ। ਪੰਜਾਬ ਦੇ ਕੋਲ ਪਾਣੀ ਦਾ ਬੇਸ਼ਕੀਮਤੀ ਸੋਮਾ ਰਿਹਾ, ਹਾਲਾਂਕਿ ਉਹਦੇ ਵਿੱਚੋਂ ਵੱਡਾ ਜਿਹੜਾ ਆ ਉਹ ਗੈਰ ਤਟਵਰਤੀ ਰਾਜਾਂ ਨੂੰ ਦਿੱਤਾ ਗਿਆ ਆ ਤੇ ਪੰਜਾਬ ਨੂੰ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਾਏ ਗਏ ਕਿ ਪੰਜਾਬ ਦਾ ਜ਼ਮੀਨ ਹੇਠਲਾ ਪਾਣੀ ਦਾ ਪੱਧਰ ਜਿਹੜਾ ਉਹ ਬੜੀ ਤੇਜ਼ੀ ਦੇ ਨਾਲ ਡਿੱਗ ਰਿਹਾ। ਪਰ ਉਹਦੇ ਬਾਵਜੂਦ ਅਜੇ ਵੀ ਜੇ ਕਿਤੇ ਟਿਕਾਊ ਉਤਪਾਦਨ ਹੋ ਪਾ ਰਿਹਾ ਆ ਖੇਤੀ ਦਾ ਇੰਡੀਆ ਦੇ ਵਿੱਚ, ਤੇ ਉਹ ਪੰਜਾਬ ਉਹਦੇ ਵਿੱਚ ਅਜੇ ਵੀ ਮਤਲਬ ਖੜਾ ਆ ਇਸ ਗੱਲ ਦੇ ਉੱਤੇ। ਇਸ ਪੱਖੋਂ ਤਾਂ ਮਹੱਤਵ ਹੈਗਾ ਹੀ ਆ। ਦੂਜਾ ਇਹ ਆ ਵੀ ਇੱਥੋਂ ਦਾ ਜਿਹੜਾ ਮਨੁੱਖੀ ਸਰੋਤ ਆ ਉਹ ਬਹੁਤ ਮਿਹਨਤੀ, ਜਾਂਬਾਜ਼ ਹੈਗਾ ਆ। ਉਹ ਗੱਲ ਜਿਹੜੀਆਂ ਇੰਡੀਆ ਦੀਆਂ ਜੰਗਾਂ ਪਿਛਲੇ ਸਮੇਂ ਦੇ ਦੌਰਾਨ ਹੋਈਆਂ, ਉਹਦੇ ਵਿੱਚ ਸਿੱਖ ਫੌਜਾਂ ਦੀ ਭੂਮਿਕਾ ਜਿਹੜੀ ਆ ਉਹ ਤੋਂ ਦੇਖਿਆ ਜਾ ਸਕਦਾ ਹੈ। ਇਸ ਪੱਖੋਂ ਵੀ ਮਹੱਤਵ ਹੈਗਾ ਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਆ, ਜਿਹੜੀ ਇਸ ਬਦਲ ਰਹੇ ਹਾਲਾਤ ਦੇ ਵਿੱਚ ਕਿ ਪੰਜਾਬ ਦੀ ਭੂਗੋਲਿਕ ਸਥਿਤੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਉਹਦੇ ਵਿੱਚ ਇੱਕ ਤਾਂ ਇਹ ਹੈਗਾ ਕਿ ਪੰਜਾਬ ਦਾ ਜਿਹੜਾ ਇਹ ਖਿੱਤਾ ਆ, ਜੇ ਆਪਾਂ ਦੇਖੀਏ ਤਾਂ ਬਿਲਕੁਲ ਉੱਪਰ ਪਹਾੜ ਆ ਜਾਂਦਾ ਜਿਹਦੇ ਵਿੱਚ ਬਾਰਾਮਾਸੀ ਰਸਤੇ ਨਹੀਂ ਬਣਦੇ।
ਜੀ।
ਇਸੇ ਤਰ੍ਹਾਂ ਹੀ ਇਹਦੇ ਹੇਠਾਂ ਜਿਹੜਾ ਦੁਨੀਆ ਦੇ ਵੱਡੇ ਮਾਰੂਥਲਾਂ ਦੇ ਵਿੱਚੋਂ ਥਾਰ ਮਾਰੂਥਲ ਆ ਜਾਂਦਾ ਆ। ਗਰਮੀਆਂ ਦੇ ਵਿੱਚ ਆਪਾਂ ਦੇਖਿਆ ਕਿ ਉਹਨਾਂ ਸੜਕਾਂ ਦੇ ਉੱਪਰ ਜਿਹੜੇ ਸਾਧਨ ਚਲਾਉਣੇ ਆ ਉਹ ਮੁਸ਼ਕਲ ਹੋ ਜਾਂਦੇ ਆ। ਚੁਰੂ ਦੀਆਂ ਹੀ ਖਬਰਾਂ ਲੱਗ ਜਾਂਦੀਆਂ ਕਿ ਉੱਥੇ ਜ਼ਮੀਨ ਸੜਕਾਂ ਦੇ ਉੱਪਰ ਪਾਣੀ ਜਿਹੜਾ ਆ ਉਹਨਾਂ ਨੂੰ ਛਿੜਕਣਾ ਪੈਂਦਾ ਆ।
ਜੀ।
ਸੋ ਵਪਾਰ ਦੇ ਲਾਂਘਿਆਂ ਦੇ ਤੌਰ ਦੇ ਉੱਪਰ ਵੀ ਜੇ ਇੰਡੀਆ ਨੇ ਥਰੂ ਰੋਡ ਕਨੈਕਟ ਕਰਨਾ ਆ ਸੈਂਟਰਲ ਏਸ਼ੀਆ ਨੂੰ ਜਾਂ ਯੂਰਪ ਨੂੰ, ਤਾਂ ਉਹਦੇ ਵਿੱਚ ਪੰਜਾਬ ਮਹੱਤਵਪੂਰਨ ਹੈਗਾ ਆ।
ਜੀ,
ਜੇਕਰ ਕੋਈ ਫੌਜੀ ਮੁਹਿੰਮ ਚੱਲਦੀ ਆ, ਉਹਦੇ ਵਿੱਚ ਵੀ ਜ਼ਮੀਨੀ ਲਾਂਘੇ ਦੇ ਤੌਰ ਦੇ ਉੱਪਰ ਪੰਜਾਬ ਮਹੱਤਵਪੂਰਨ ਹੈਗਾ।
ਫਿਰ punjab ਦਾ ਮਹੱਤਵ ਇਹ ਵੀ ਹੈਗਾ ਕਿ ਬੇਸ਼ੱਕ ਇੰਡੀਆ ਤਾਂ ਇਹ ਗੱਲ ਕਹਿ ਰਿਹਾ ਕਿ ਕਸ਼ਮੀਰ ਦਾ ਮਸਲਾ ਜਿਹੜਾ ਆ ਉਹ ਅਸੀਂ ਹੱਲ ਕਰ ਲਿਆ, ਪਰ ਇਹ ਸਭ ਨੂੰ ਹੀ ਪਤਾ ਆ ਕਿ ਤੁਸੀਂ ਜਿੰਨਾ ਮਰਜ਼ੀ ਪੋਸਚਰਿੰਗ ਕਰ ਲਓ, ਅੱਜ ਦੇ ਹਾਲਾਤ ਕੁਛ ਵੀ ਹੋਣ, ਦੁਨੀਆ ਚੁੱਪ ਹੋਵੇ, ਕਿਸੇ ਵੀ ਸਮੇਂ ਇਹ ਮਸਲਾ ਦੁਬਾਰਾ ਉੱਭਰ ਸਕਦਾ ਆ। ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕਾਉਂਸਲ ਦੇ ਜਿਹੜੇ ਮਤੇ ਆ ਉਹ ਪਏ ਹੋਏ ਆ। ਕੋਈ ਵੀ ਤਾਕਤ ਜਿਹੜੀ ਆ ਉਹ ਕੱਲ੍ਹ ਨੂੰ ਆਪਦੇ ਮੁਫਾਦਾਂ ਨੂੰ ਸਰ ਕਰਨ ਦੇ ਲਈ ਉਹ ਮਸਲਾ ਉਭਾਰ ਸਕਦੀ ਹੈ। ਤੇ ਇੰਡੀਆ ਦਾ ਜਿੰਨਾ ਵੀ ਫੌਜੀ ਲਾਂਘਾ ਹੈਗਾ ਆ ਕਸ਼ਮੀਰ ਤੱਕ ਜ਼ਮੀਨੀ, ਉਹ ਸਾਰਾ ਹੀ ਮੌਜੂਦਾ punjab ਦੇ ਵਿੱਚ ਦੀ ਹੋ ਕੇ ਜਾਂਦਾ ਆ। ਸੋ ਇਸ ਕਰਕੇ punjab ਨਾ ਸਿਰਫ ਇੰਡੀਆ ਦੇ ਵਾਸਤੇ, ਕਿਸੇ ਵੀ ਤਾਕਤ ਦਾ ਜਿਹਦਾ ਸਾਊਥ ਏਸ਼ੀਆ ਦੇ ਵਿੱਚ ਇੰਟਰਸਟ ਆ ਜਾਂ ਦੁਨੀਆ ਦੇ ਬਦਲ ਰਹੇ ਤਾਕਤ ਦੇ ਤਵਾਜ਼ਨ ਦੇ ਵਿੱਚ ਰੁਚੀ ਹੈਗੀ ਹੈ, punjab ਦੇ ਵਿੱਚ ਉਹਨਾਂ ਦੀ ਰੁਚੀ ਹੈਗੀ ਹੈਗੀ ਹੈ punjab ਦੀ ਭੂਗੋਲਿਕ ਸਥਿਤੀ ਕਰਕੇ। ਤੇ ਸਿੱਖ, ਕਿਉਂਕਿ ਸਿੱਖਾਂ ਦੀ ਜ਼ਿਆਦਾ ਵਸੋਂ ਜਿਹੜੀ ਹੈ ਉਹ ਹਾਲੀ ਵੀ punjab ਦੇ ਵਿੱਚ ਰਹਿੰਦੀ ਹੈ, punjab ਦੇ ਵਿੱਚ ਹਾਲੀ ਵੀ ਸਿੱਖ ਇੱਕ ਵੱਡੀ ਤਾਕਤ ਜਾਂ ਗਿਣਤੀ ਦੇ ਪੱਖੋਂ ਹੈਗੇ ਨੇ, ਭਾਵੇਂ ਕਿ ਸਿੱਖ ਅਦਾਰੇ ਬਹੁਤ ਕਮਜ਼ੋਰ ਸਥਿਤੀ ਦੇ ਵਿੱਚ ਨੇ, ਲੀਡਰਸ਼ਿਪ ਖਿੰਡਾਓ ਦੇ ਵਿੱਚ ਹੈ।
ਘੱਟ ਗਿਣਤੀ
ਇਹ ਸਾਰੇ ਕਾਸੇ ਦੇ ਬਾਵਜੂਦ ਸਿੱਖ punjab ਦੇ ਵਿੱਚ ਅਸਰਅੰਦਾਜ਼ ਨੇ। ਤੇ ਜਿਹੜੀ ਗੱਲ ਆਪਾਂ ਬਿਲਕੁਲ ਸ਼ੁਰੂ ਦੇ ਵਿੱਚ ਕੀਤੀ ਸੀਗੀ ਕਿ ਜਿਹੜੀ ਸਾਧਨ ਸਮਰੱਥਾ ਸਿੱਖਾਂ ਨੇ ਦਰਸਾ ਦਿੱਤੀ, ਖਾਸ ਕਰਕੇ ਕਿਸਾਨੀ ਸੰਘਰਸ਼ ਦੇ ਵਿੱਚ, ਕਿ ਕਿਸਾਨੀ ਸੰਘਰਸ਼ ਦੇ ਦੌਰਾਨ ਉਹਨਾਂ ਨੇ ਇਹ ਗੱਲ ਸਿੱਖਾਂ ਨੇ ਦਿਖਾ ਦਿੱਤੀ ਕਿ ਉਹ ਸਾਂਝੇ ਸੰਘਰਸ਼ ਦੀ ਜਿਹੜੀ ਅਗਵਾਈ ਹੈ ਉਹ ਕਰ ਸਕਦੇ ਨੇ। ਸੋ ਉਹਦੇ ਕਰਕੇ ਨਾ ਸਿਰਫ ਇੰਡੀਆ ਬਲਕਿ ਜਿਹੜੀਆਂ ਬਾਕੀ ਤਾਕਤਾਂ ਵੀ ਨੇ ਉਹਨਾਂ ਦਾ ਵੀ ਇੰਟਰਸਟ punjab ਤੇ ਸਿੱਖਾਂ ਦੇ ਵਿੱਚ ਬਣਦਾ ਆ। ਇਸੇ ਕਰਕੇ ਹੀ ਸਿੱਖ ਪਹਿਲਾਂ ਨਾਲੋਂ ਜ਼ਿਆਦਾ ਖਦਸ਼ਿਆਂ ਜਾਂ ਖਤਰਿਆਂ ਵਾਲੀ ਸਥਿਤੀ ਦੇ ਵਿੱਚ ਵੀ ਨੇ। ਤੇ ਇਹਨਾਂ ਗੱਲਾਂ ਕਰਕੇ ਇਹ ਹੈ ਕਿ ਜੇਕਰ ਸਿੱਖ ਆਪਣਾ ਅੰਦਰੂਨੀ ਢਾਂਚਾ ਠੀਕ ਕਰ ਲੈਣ ਤਾਂ ਉਹਨਾਂ ਦੇ ਵਾਸਤੇ ਖਤਰਿਆਂ ਦੇ ਨਾਲ ਨਾਲ ਸੰਭਾਵਨਾਵਾਂ ਵੀ ਮੌਜੂਦ ਹੈਗੀਆਂ।
ਜੀ ਖੈਰ, ਇਹਦੇ ਨਾਲ ਭਾਈ ਸਾਹਿਬ ਅਗਲਾ ਸਵਾਲ ਮੇਰਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਹਰਾਂ ਨੇ ਔਰ ਬੀਜੇਪੀ ਦੀ ਵੀ ਕੁਝ ਲੀਡਰਸ਼ਿਪ ਨੇ ਇਹੋ ਜਿਹੇ ਬਿਆਨ ਦਿੱਤੇ, ਔਰ ਉਹਨਾਂ ਨੇ ਤਾਂ ਸੰਤ ਬਲਬੀਰ ਸਿੰਘ ਸੀਚੇਵਾਲ ਹਰਾਂ ਨੇ ਰਾਜ ਸਭਾ ਦੇ ਵਿੱਚ ਵੀ ਇਹ ਕਿਹਾ ਕਿ ਅਸੀਂ ਜੀ ਵਪਾਰ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਹਾਂ, ਜੇ ਸਾਡਾ ਤੁਸੀਂ ਪਾਕਿਸਤਾਨ ਦੇ ਨਾਲ ਲਾਂਘਾ ਖੋਲ੍ਹ ਦੋ ਤਾਂ ਅਸੀਂ ਕੁਛ ਚੀਜ਼ਾਂ ਉੱਧਰੋਂ ਲੈ ਸਕਦੇ ਹਾਂ, ਕੁਛ ਉਹਨਾਂ ਨੂੰ ਵੇਚ ਸਕਦੇ ਹਾਂ। ਅਤੇ ਜੇ ਪਾਕਿਸਤਾਨ ਦੇ ਨਾਲ ਲਾਂਘਾ ਖੁੱਲ੍ਹਦਾ, ਜੇ ਚੀਨ ਦੀਆਂ ਗੱਲਾਂ ਚੱਲਦੀਆਂ ਨੇ ਕਿ ਚੀਨ ਇੱਕ ਮਿਡਲ ਈਸਟ ਤੱਕ ਰੇਲ ਲਾਈਨ ਬਣਾ ਰਿਹਾ, ਤਾਂ ਫਿਰ ਕਿਤੇ ਨਾ ਕਿਤੇ ਕਨੈਕਟੀਵਿਟੀ ਤਾਂ ਪਾਕਿਸਤਾਨ ਦੇ ਥਰੂ ਬਹੁਤ ਵੱਡੀ ਅੱਗੇ ਜਾ ਕੇ ਇਹਦੀਆਂ ਸੰਭਾਵਨਾਵਾਂ ਹੈਗੀਆਂ ਨੇ। ਇੱਕ ਜਿਹੜਾ ਜੰਮੂ ਕਟਰਾ ਐਕਸਪ੍ਰੈਸ ਵੇ ਵੀ ਇੱਕ punjab ਦੇ ਵਿੱਚ ਵੱਡਾ ਬਣ ਰਿਹਾ, ਕੀ ਕਹਿੰਦੇ ਜੀ ਇਹ ਸਿੱਧਾ ਜਿਹੜਾ ਜੁੜ ਜਾਏਗਾ ਅੱਗੇ ਜਾ ਕੇ। ਕੀ ਇਹਨਾਂ ਚੀਜ਼ਾਂ ਦੇ ਨਾਲ ਇਹ ਸ਼ਾਇਦ ਇੱਕ ਬਹੁਤ ਲੰਬਾ ਸਮਾਂ ਲੱਗੇ, ਵਕਤ ਲੱਗੇ, ਕੀ ਇਹਨਾਂ ਚੀਜ਼ਾਂ ਦੇ ਨਾਲ ਸੰਭਾਵਨਾਵਾਂ ਹੈਗੀਆਂ ਨੇ punjab ਦੇ ਲਈ ਵਪਾਰਕ ਤੌਰ 'ਤੇ punjab ਖੁਸ਼ਹਾਲ ਹੋ ਸਕਦਾ? ਔਰ ਜੇ ਹੋ ਸਕਦਾ ਤਾਂ ਜ਼ਮੀਨਾਂ ਦੀ ਅਹਿਮੀਅਤ ਕੀ ਰਹੇਗੀ? ਕਿਉਂਕਿ ਹੁਣ ਤਾਂ ਬਹੁਤ ਸਾਰੇ ਕਿਸਾਨ ਵਿਦੇਸ਼ਾਂ ਦੇ ਵਿੱਚ ਜਿਹਨੇ ਆਪਣੇ, ਜਾਂ ਕਾਰਪੋਰੇਟ ਦਾ ਜਿਹੜਾ ਇਹਦੇ ਵਿੱਚ ਕੀ ਰੋਲ ਰਹੇਗਾ ਜੀ? ਕਾਰਪੋਰੇਟ ਦੀ ਗੱਲ ਚੱਲਦੀ ਹੈ ਕਿ ਜੀ ਕਾਰਪੋਰੇਟ ਆ ਕੇ ਜ਼ਮੀਨ ਲਏਗਾ ਤੇ ਉਹਦੇ ਹਿਸਾਬ ਨਾਲ ਉਹ ਸਾਰਾ ਮਾਡਲ
ਦੇਖੋ, ਦੁਨੀਆ ਦਾ ਜਿੰਨਾ ਸਾਰਾ ਨਿਜ਼ਾਮ ਬਦਲ ਰਿਹਾ ਆ, ਪੁਰਾਣੇ ਤੋਂ ਟਰਾਂਸਫੋਰਮ ਹੋ ਰਿਹਾ, ਨਵਾਂ ਆ ਰਿਹਾ, ਇਹ ਉਹਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਬੜੇ ਲੋਕ ਇਹ ਗੱਲ ਕਹਿੰਦੇ ਆ ਵੀ ਇੰਨੀਆਂ ਜ਼ਿਆਦਾ ਸੜਕਾਂ punjab ਦੇ ਵਿੱਚ, ਵੀ ਕੀ ਵਾਕਿਆ ਹੀ punjab ਨੂੰ ਹਾਲ ਦੀ ਘੜੀ ਐਡੀਆਂ ਵੱਡੀਆਂ ਵੱਡੀਆਂ ਸੜਕਾਂ ਤੇ ਇੰਨੀਆਂ ਜ਼ਿਆਦੀਆਂ ਦੀ ਜ਼ਰੂਰਤ ਹੈਗੀ ਹੈ? ਸਵਾਲ ਬੜਾ ਵਾਜਬ ਹੈ।
ਜੀ।
ਹੁਣ ਦੀ ਜੋ ਸਥਿਤੀ ਦੇਖਦੇ ਆ, ਉਹਦੇ ਵਿੱਚ ਤੇ ਲੱਗਦਾ ਵੀ ਸ਼ਾਇਦ punjab ਨੂੰ ਤੇ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ, ਪਰ ਜਿਹੜੀਆਂ ਗੱਲਾਂ ਆਪਾਂ ਕੀਤੀਆਂ ਆ ਵਪਾਰ ਦੇ ਜਾਂ ਫੌਜਾਂ ਦੇ ਲਾਂਘੇ ਦੀਆਂ, ਉਹਦੇ ਮੱਦੇਨਜ਼ਰ ਜਦੋਂ ਤੁਸੀਂ ਭਵਿੱਖ ਨੂੰ ਦੇਖਦੇ ਆ ਤੇ ਇਹ ਹੈਗੀ ਆ। ਜਿਹੜਾ ਤੁਸੀਂ ਕਿਹਾ ਕਿ ਇਹ ਗੱਲ ਕਿ ਪਾਕਿਸਤਾਨ ਦੇ ਨਾਲ ਵਪਾਰ ਖੁੱਲ੍ਹੇ, ਇਹ ਗੱਲ ਅੱਜ ਦੀ ਨਹੀਂ ਹੈ, ਇਹ ਬੜੇ ਚਿਰ ਦੀ ਚੱਲਦੀ ਰਹੀ ਹੈ। ਸਰਕਾਰੀ ਤੌਰ ਦੇ ਉੱਪਰ punjab ਸਰਕਾਰ ਦੇ ਕਈ ਡੈਲੀਗੇਸ਼ਨ ਜਿਹੜੇ ਆ ਉਹ ਵੀ ਪਾਕਿਸਤਾਨ ਜਾਂਦੇ ਰਹੇ, ਕਮੋਡਿਟੀਜ਼ ਤੱਕ ਦੀ ਗੱਲ ਹੋਈ ਵੀ ਆਹ ਚੀਜ਼ਾਂ ਅਸੀਂ ਲੈ ਸਕਦੇ ਹਾਂ, ਦੇ ਸਕਦੇ, ਪਰ ਉਹਦੇ ਵਿੱਚ ਇੰਡੀਆ ਜਿਹੜਾ ਆ ਉਹ ਵੀ ਇਸ ਗੱਲ ਦੇ ਲਈ ਨਹੀਂ ਹੈਗਾ।
ਮਤਲਬ ਜਿਹੜੀਆਂ ਜੰਗਾਂ ਹੋਈਆਂ ਨੇ ਜੀ।
ਪਾਕਿਸਤਾਨ ਦੇ ਵਿੱਚ ਵੀ ਕਈ ਤਰ੍ਹਾਂ ਦੇ ਫੈਕਟਰ ਜਿਹੜੇ ਆ ਉਹ ਕਰਦੇ ਆ।
ਜੀ।
ਜਿਹੜੀ ਤੁਸੀਂ ਲਾਂਘੇ ਦੀ ਗੱਲ ਕੀਤੀ ਸੀਗੀ ਸੀ ਪੈਕ ਦੀ, ਦੇਖੋ ਉਹ ਤਾਂ ਹੁਣ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਸ਼ੁਰੂ ਕਰਨ ਦਾ ਐਲਾਨ ਕੀਤਾ ਸੀਗਾ, ਪਰ ਜਿਸ ਤਰੀਕੇ ਦੇ ਨਾਲ ਇਮਰਾਨ ਖਾਨ ਦੀ ਸਰਕਾਰ ਪੱਛਮੀ ਤਾਕਤਾਂ ਦੇ ਦਖਲ ਦੇ ਨਾਲ ਪਾਕਿਸਤਾਨ ਦੇ ਵਿੱਚੋਂ ਡੇਗੀ ਗਈ, ਹੁਣ ਤਾਂ ਉਹ ਸੀ ਪੈਕ ਵਾਲੀ ਅਥਾਰਟੀ ਵੀ ਜਿਹੜੀ ਸੀਗੀ ਪਾਕਿਸਤਾਨ ਦੇ ਵਿੱਚ ਉਹ ਵੀ ਡਿਸਮੈਂਟਲ ਕਰ ਦਿੱਤੀ ਗਈ, ਹੈ ਨਾ।
ਹੂੰ ਹੂੰ
ਪਰ ਇਹ ਚੀਜ਼ਾਂ ਜਿਹੜੀਆਂ ਅੱਜ ਰੁਕੀਆਂ ਨੇ, ਆਪਾਂ ਕਹੀਏ ਵੀ ਇਹ ਕੱਲ੍ਹ ਨੂੰ ਨਹੀਂ ਆਉਣੀਆਂ, ਇਹ ਆਉਣ ਵਾਲੇ ਭਵਿੱਖ ਦੇ ਜਿਹੜੇ ਨਵੇਂ ਕੋਈ ਮੁਹਾਜ਼ ਬਣਨੇ ਨੇ ਉਹਦਾ ਹਿੱਸਾ ਨੇ। ਇਹਨਾਂ ਦੇ ਵਿੱਚ ਕੀ ਬਣਨਾ, ਕੀ ਨਹੀਂ ਬਣਨਾ, ਕਿਹਨਾਂ ਨੂੰ ਫਾਇਦਾ ਹੋਊਗਾ, ਕਿਹਨਾਂ ਨੂੰ ਨੁਕਸਾਨ ਹੋਊਗਾ, ਇਹ ਆਉਣ ਵਾਲੇ ਸਮੇਂ ਨੇ ਦੱਸਣਾ। ਪਰ ਇੰਨੀ ਗੱਲ ਜ਼ਰੂਰ ਹੈਗੀ ਆ ਕਿ punjab ਦਾ ਮਹੱਤਵ ਆਪ ਦੀ ਸਥਿਤੀ ਕਰਕੇ, ਆਪ ਦੀ ਉਪਜਾਊ ਜ਼ਮੀਨ ਕਰਕੇ ਤੇ ਆਪ ਦੀ ਜੀਓਪੋਲੀਟੀਕਲ ਪੋਜੀਸ਼ਨਿੰਗ ਕਰਕੇ, ਫੌਜਾਂ ਵਪਾਰ ਦੇ ਲਾਂਘਿਆਂ ਦਾ ਇੱਕ ਸਬੱਬ ਹੋਣ ਦੇ ਕਰਕੇ ਉਹ ਮਹੱਤਵਪੂਰਨ ਹੈ, ਜਿਹਦੇ ਵਿੱਚ ਨਾ ਸਿਰਫ ਇੰਡੀਆ ਜਾਂ ਏਸ਼ੀਆਈ ਤਾਕਤਾਂ ਬਲਕਿ ਕੌਮਾਂਤਰੀ ਤਾਕਤਾਂ ਦੀ ਵੀ ਰੁਚੀ ਹੈਗੀ ਹੈ।
ਜੀ। ਆਖਰੀ ਸਵਾਲ ਮੇਰਾ ਪਹਿਲੇ ਸਵਾਲ ਤੋਂ ਹੀ ਹੈ ਜੀ ਕਿ ਜਿਸ ਤਰ੍ਹਾਂ ਜਿਹੜਾ ਇਹ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਹੋਇਆ, ਸ਼ਾਇਦ ਉਹਨੂੰ ਕਬੂਲਿਆ ਨਹੀਂ ਗਾ, ਐਲੀਗੇਸ਼ਨ ਨੇ ਹਜੇ ਤੱਕ, ਚਲੋ ਜਾਂਚ ਹੋਏਗੀ ਜੀ, ਅਮਰੀਕਾ ਕੀ ਕਹਿੰਦਾ, ਕੈਨੇਡਾ ਕੀ ਕਹਿੰਦਾ, ਇਹ ਵੀ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਏਗਾ। ਪਰ ਸਵਾਲ ਫਿਰ ਉਹੀ ਹੈ ਜੀ ਕਿ ਜਿਹੜਾ ਇੱਧਰੋਂ ਕਿਹਾ ਜਾਂਦਾ ਕਿ ਸਰਕਾਰ ਦੇ ਵੱਲੋਂ ਕਿ ਅਸੀਂ ਜੀ ਕੰਟਰੋਲ ਕਰਾਂਗੇ ਜਿਹੜਾ ਇਹ ਟੈਰਰਿਜ਼ਮ ਆ, khalistani ਟੈਰਰਿਜ਼ਮ ਆ, ਭਾਰਤ ਸਰਕਾਰ ਕਹਿੰਦੀ ਕਿ ਜੀ ਅਸੀਂ ਕੰਟਰੋਲ ਕਰਾਂਗੇ, ਇਹ ਨਹੀਂ ਹੋਣ ਦਿੱਤਾ ਜਾਏਗਾ ਔਰ ਇਹ ਕਿਸੇ ਵੀ ਤਰੀਕੇ ਦੇ ਨਾਲ ਰੋਕਿਆ ਜਾਏਗਾ। ਔਰ ਅਮਰੀਕਾ ਨੂੰ ਵੀ ਕਿਹਾ ਗਿਆ ਕਿ ਜੀ ਤੁਸੀਂ ਡਿਪੋਰਟ ਕਰੋ ਜਾਂ ਤੁਸੀਂ ਸਾਡੇ ਸਪੁਰਦ ਕਰੋ, ਹੈ ਨਾ, ਜਿਹੜੇ ਆਗੂ ਨੇ ਉੱਥੇ। ਤਾਂ ਇਹਦਾ ਕੀ ਨਤੀਜੇ ਕੀ ਹੋਣਗੇ ਜੀ? ਕਿਉਂ ਇਹ ਉਭਾਰਿਆ ਕਿਉਂ ਜਾਂ ਇਹ ਗੱਲ ਕਿਉਂ ਕਹੀ ਜਾ ਰਹੀ ਹੈ? ਇੱਕ ਤਾਂ ਇਲੈਕਸ਼ਨ ਵੀ ਨੇ ਉੱਪਰੋਂ, ਕੀ ਲੱਗਦਾ ਕਿ ਇੱਕ ਉਹ ਜਿਹੜਾ ਇੱਕ ਨਵਾਂ ਰਸਤਾ ਵੋਟਾਂ ਦੇ ਲਈ ਹੈ ਜਾਂ ਫਿਰ ਇਹਦੇ 'ਚ ਸੱਚਮੁੱਚ ਕੁਝ ਭਾਰਤ ਸਰਕਾਰ ਕੰਕਰੀਟ ਕੁਝ ਕਰਨਾ ਚਾਹੁੰਦੀ ਹੈ?
ਦੇਖੋ, ਦੋਵੇਂ ਤਰ੍ਹਾਂ ਦੀਆਂ ਗੱਲਾਂ ਹੀ ਹੁੰਦੀਆਂ, ਇਹ ਕੋਈ ਮਤਲਬ ਇਸ ਤਰ੍ਹਾਂ ਨਹੀਂ ਹੁੰਦਾ ਕਿ ਦੋਵਾਂ ਦੇ ਵਿੱਚੋਂ ਇੱਕ ਚੀਜ਼ ਹੈ। ਇੱਕ ਗੱਲ ਤਾਂ ਇਹ ਹੈਗੀ ਹੈ ਕਿ ਜਿੰਨਾ ਇੰਡੀਆ ਆਪਣੇ ਆਪ ਨੂੰ ਮਜ਼ਬੂਤ ਤੇ ਸਖਤ ਦਿਖਾ ਰਿਹਾ ਆ, ਉਹਦਾ ਜੋ ਭਾਜਪਾ ਦੀ ਕੋਰ ਕੰਸਟੀਚੁਐਂਸੀ ਆ, ਜਿਹੜੇ ਉਹਨਾਂ ਦਾ ਵੋਟਰ ਵਰਗ ਆ, ਉਹ ਇਸ ਗੱਲ ਨੂੰ ਬਹੁਤ ਜ਼ਿਆਦਾ ਸੈਲੀਬ੍ਰੇਟ ਕਰਦੇ ਆ ਤੇ ਉਹਦੇ ਨਾਲ ਭਾਜਪਾ ਦੀ ਆਪਣੇ ਵੋਟਰ ਵਰਗ ਦੇ ਵਿੱਚ ਸਥਿਤੀ ਜਿਹੜੀ ਆ ਉਹ ਮਜ਼ਬੂਤ ਹੁੰਦੀ ਹੈ। ਜਿਹੜੀ ਕਿ ਆਹ ਜੋ ਹਾਲੀਆ ਸੂਬਿਆਂ ਦੀਆਂ ਚੋਣਾਂ ਹੋਈਆਂ ਨੇ, ਉਹਨਾਂ ਦੇ ਨਤੀਜਿਆਂ ਤੋਂ ਵੀ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਜੇ ਇੰਡੀਆ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਕਰਕੇ, ਜਿੱਦਾਂ ਪੁਲਵਾਮਾ ਵਾਲੀ ਘਟਨਾ ਆ, ਉਹਦੇ ਬਾਰੇ ਦੇ ਵਿੱਚ ਹੁਣ ਦੋ ਹਜ਼ਾਰ ਉੱਨੀ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਹੋਈ ਹੈ, ਉਹਦੇ ਬਾਰੇ ਦੇ ਵਿੱਚ ਦੇਖੋ ਉਹ ਜਿਹੜੇ ਗਵਰਨਰ ਮਲਿਕ ਸੀਗੇ ਉਹਨੇ ਕਿੰਨੀਆਂ ਗੱਲਾਂ ਸਾਹਮਣੇ ਕਰ ਦਿੱਤੀਆਂ ਵੀ ਆਹ ਗੱਲਾਂ ਸੀਗੀਆਂ ਵੀ ਭਾਈ ਇਹਨਾਂ ਇਹਨਾਂ ਨੂੰ ਕਿਹਾ ਸੀਗਾ ਵੀ ਇੰਨਾ ਵੱਡਾ ਤੁਸੀਂ ਰਿਸਕ ਹੀ ਕਿਉਂ ਲਿਆ, ਹਨਾ। ਤੇ ਉਹ ਬਿਟਵੀਨ ਦਾ ਲਾਈਨਸ ਪੜ੍ਹੋ ਤੇ ਉਹਨੇ ਬਹੁਤ ਕੁਝ ਕਹਿ ਦਿੱਤਾ ਆ ਹਨਾ।
ਜੀ,
ਪਰ ਉਹਦਾ ਫਾਇਦਾ ਜਿਹੜਾ ਆ ਉਹ ਤੁਸੀਂ ਦੇਖੋ ਕਿ ਉਹ ਬੀਜੇਪੀ ਨੂੰ ਦੁਬਾਰਾ ਸੱਤਾ ਦੇ ਵਿੱਚ ਆਉਣ ਦੇ ਵਿੱਚ ਹੋਇਆ। ਤੇ ਦੂਸਰੀ ਗੱਲ ਇਹ ਹੈਗੀ ਆ ਕਿ ਸਿਰਫ ਸਖਤ ਰੁਖ ਦਿਖਾਉਣ ਦਾ ਹੀ ਮਸਲਾ ਨਹੀਂ ਹੈਗਾ, ਇੰਡੀਆ ਕਿਤੇ ਨਾ ਕਿਤੇ ਇਹ ਗੱਲ ਸਮਝਦਾ ਵੀ ਹੈਗਾ ਆ ਕਿ ਜਿਸ ਤਰੀਕੇ ਦੇ ਨਾਲ ਇਹ ਤਾਕਤ ਦਾ ਤਵਾਜ਼ਨ ਕੌਮਾਂਤਰੀ ਤੌਰ 'ਤੇ ਬਦਲ ਰਿਹਾ ਤੇ punjab ਤੇ ਸਿੱਖ ਉਹਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਹੇ।
ਜੀ।
ਬੇਸ਼ੱਕ ਸਿੱਖਾਂ ਦਾ ਅੰਦਰੂਨੀ ਖਿਲਾਰਾ ਬਹੁਤ ਹੈ, ਪਰ ਸੰਭਾਵਨਾਵਾਂ ਨੂੰ ਦੇਖਦਿਆਂ ਹੋਇਆਂ ਉਹ ਇਹ ਸਖਤੀ ਵਾਲਾ ਰੁਖ ਜਿਹੜਾ ਆ ਉਹ ਇਸ ਕਰਕੇ ਵੀ ਅਪਣਾ ਅਪਣਾ ਰਹੇ ਆ।
ਹੂੰ।
ਫਿਰ ਇੱਕ ਇਹ ਆ ਕਿ ਸਿੱਖਾਂ ਦੇ ਵਿੱਚ ਜਿਹੜੀ ਇੱਕ ਬੇਬਾਕੀ ਆ ਗਈ ਸੀਗੀ ਇੰਡੀਆ ਦੇ ਖਿਲਾਫ ਖੜ੍ਹਨ ਦੀ, ਇਹਦੇ ਜ਼ੁਲਮ ਦੇ ਖਿਲਾਫ ਖੜ੍ਹਨ ਦੀ, ਕਿਸੇ ਵੀ ਮਜ਼ਲੂਮ ਧਿਰ ਦੇ ਨਾਲ ਜਾ ਕੇ ਖੜ੍ਹ ਲੈਣ ਦੀ, ਉਹ ਸਿੱਖਾਂ ਨੂੰ ਵੀ ਇੱਕ ਦਬੂ ਮਾਨਸਿਕਤਾ ਦੇ ਵਿੱਚ ਲਿਜਾਣਾ ਚਾਹੁੰਦਾ ਆ ਜਾਂ ਟੈਰਰਾਈਜ਼ ਕਰਨਾ ਚਾਹੁੰਦਾ ਆ ਇਹੋ ਜਿਹੀਆਂ ਕਾਰਵਾਈਆਂ ਦੇ ਰਾਹੀਂ। ਤੇ ਇਹ ਹਾਲਾਤ ਜਿਹੜੇ ਨੇ ਇਹ ਅੱਗੇ ਤੋਂ ਅੱਗੇ ਪੇਚੀਦਾ ਹੀ ਹੋਣੇ ਆ।
ਜੀ, ਜਾਂਦੇ ਜਾਂਦੇ ਜ਼ਰੂਰ ਇੱਕ ਸਵਾਲ ਦਾ ਜਵਾਬ ਜ਼ਰੂਰ ਜਿਹੜਾ ਉਹਦੇ 'ਤੇ ਵਿਸ਼ਲੇਸ਼ਣ ਜਾਂ ਆਪਣਾ ਵਿਚਾਰ ਜ਼ਰੂਰ ਰੱਖ ਕੇ ਜਾਇਓ। ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡਾ ਹਰਾਂ ਦੀ ਮੌਤ ਤੋਂ ਬਾਅਦ ਜਿਹੜਾ ਸਿੱਖਾਂ ਦੇ ਵਿੱਚ ਇੱਕ ਗਰੁੱਪਿਜ਼ਮ ਦਾ ਜਿਹੜਾ ਉਹ ਵੀ ਆਇਆ ਕਿ ਜਿਹੜੇ ਇਸ ਸਿਆਸਤ ਦੇ ਨਾਲ ਸਹਿਮਤ ਨੇ ਜੀ, ਇਸ ਵਿਚਾਰ ਵਾਲੇ ਨੇ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਬਹੁਤ ਖਹਿਬਾਜ਼ੀ ਹੈ ਤੇ ਔਰ ਸਵਾਲ ਕਈ ਤਰ੍ਹਾਂ ਦੇ ਉਹਨਾਂ ਦੇ ਸਹਿਯੋਗੀਆਂ 'ਤੇ ਹੀ ਖੜ੍ਹੇ ਹੋ ਰਹੇ ਜਿਹੜੇ ਇੰਗਲੈਂਡ ਦੇ ਵਿੱਚ ਉਹਨਾਂ ਦੇ ਸਾਥੀ ਨੇ, ਉਹ ਉਹਦੇ 'ਚ ਕੋਈ ਸਰਕਾਰ ਦਾ ਕਹਿੰਦੇ ਜੀ ਕੋਈ ਹੱਥ ਨਹੀਂ, ਤਾਂ ਆਪਸ ਵਿੱਚ ਇਹ ਚੀਜ਼ਾਂ ਸਾਰੀਆਂ ਹੋ ਰਹੀਆਂ ਨੇ। ਇਹਨਾਂ ਦੇ ਕੀ ਕਾਰਨ ਨੇ ਜੀ, ਇਹ ਕਿਉਂ ਹੋ ਰਿਹਾ, ਕੀ ਸੱਚਮੁੱਚ ਇਸ ਤਰ੍ਹਾਂ ਦਾ ਹੈ, ਇਸ 'ਤੇ ਗੱਲ ਹੋ ਸਕਦੀ ਹੈ ਜੀ?
ਨਹੀਂ ਦੇਖੋ, ਹਾਂ ਨਹੀਂ, ਇਸ ਤਰ੍ਹਾਂ ਦੀ ਸਥਿਤੀ ਨਹੀਂ ਹੈਗੀ। ਹਾਲਾਂਕਿ ਇੰਡੀਆ ਦਾ ਇਹ ਪੂਰਾ ਜ਼ੋਰ ਹੈਗਾ ਆ ਕਿ ਇਸ ਤਰ੍ਹਾਂ ਦੀ ਸਥਿਤੀ ਬਣਾਈ ਜਾਵੇ ਤੇ ਲੋਕਾਂ ਦੇ ਵਿੱਚ ਇਹ ਗੱਲ ਜਚਾ ਦਿੱਤੀ ਜਾਵੇ। ਇਕੱਲਾ ਅਵਤਾਰ ਸਿੰਘ ਖੰਡੇ ਦੇ ਮਸਲੇ ਦੀ ਗੱਲ ਨਹੀਂ ਹੈਗੀ, ਹੋਰ ਵੀ ਜਿਹੜੇ ਪਾਕਿਸਤਾਨ ਦੇ ਵਿੱਚ ਕੁਝ ਇੰਸੀਡੈਂਟ ਹੋਏ, ਉਹ ਇੱਕ ਘਟਨਾ ਹੁੰਦੀ ਆ ਉਹਦਾ ਦੋਸ਼ ਦੂਜੇ ਬੰਦੇ ਦੇ ਉੱਪਰ ਲਾ ਦਿੰਦੇ ਆ, ਫਿਰ ਦੂਜੇ ਨੂੰ ਟਾਰਗੇਟ ਕਰ ਦਿੰਦੇ ਆ। ਜੇ ਆਪਾਂ ਕੈਨੇਡਾ ਦੀ ਹੀ ਗੱਲ ਕਰੀਏ, ਤੁਸੀਂ ਦੇਖੋ ਉੱਥੇ ਰਿਪੂ ਦਮਨ ਮਲਿਕ ਰਿਪੂ ਦਮਨ ਸਿੰਘ ਮਲਿਕ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦਾ ਕਤਲ ਹੋਇਆ ਤੇ ਉਹਦਾ ਜਿਹੜਾ ਦੋਸ਼ ਆ ਉਹ ਹਰਦੀਪ ਸਿੰਘ ਨਿੱਜਰ ਹੋਣਾਂ ਦੇ ਉੱਪਰ ਲਾਇਆ ਗਿਆ।
ਜੀ।
ਉਸ ਤੋਂ ਬਾਅਦ 'ਚ ਹਰਦੀਪ ਸਿੰਘ ਨਿੱਜਰ ਹੋਣਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ।
ਇਸੇ ਤਰ੍ਹਾਂ ਹੀ ਜਿਹੜਾ ਭਾਈ ਖੰਡੇ ਵਾਲੀ ਗੱਲ ਹੈਗੀ ਉਹਦੇ ਵਿੱਚ ਉਹਨਾਂ ਦੇ ਸਹਿਯੋਗੀਆਂ ਦੇ ਉੱਪਰ ਸਿੱਖਾਂ ਦੇ ਵੱਲੋਂ ਨਹੀਂ ਦੋਸ਼ ਲਾਏ ਜਾ ਰਹੇ, ਸਿੱਖਾਂ ਦੇ ਵੱਲੋਂ ਤਾਂ ਇਕੱਠੇ ਹੋ ਕੇ ਰੀਸੈਂਟਲੀ ਹੁਣ ਜਿਹੜੀ ਆ ਉਹ ਰਿਪੋਰਟ ਜਾਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਗੱਲ ਦੇ ਪੁਖਤਾ ਲੌਜਿਕ ਮੌਜੂਦ ਹੈਗੇ ਆ, ਜੋ ਸਰਕਮਸਟੈਂਸ਼ੀਅਲ ਐਵੀਡੈਂਸ ਆ ਜਾਂ ਜੋ ਦਲੀਲਾਂ ਨੇ ਉਹਨਾਂ ਦੇ ਆਧਾਰ ਦੇ ਉੱਪਰ ਕਿ ਉਹਨਾਂ ਦੇ ਕਤਲ ਦੇ ਪਿੱਛੇ ਵੀ ਇੰਡੀਆ ਦੇ ਏਜੰਟਾਂ ਦਾ ਹੱਥ ਹੋ ਸਕਦਾ ਆ। ਤੇ ਉਹਦੀ ਜਾਂਚ ਜਿਹੜੀ ਆ ਉਹਨਾਂ ਨੇ ਉਹਦੇ ਵਿੱਚ ਬੜੇ ਵਿਸਤਾਰ ਦੇ ਵਿੱਚ ਉਸ ਰਿਪੋਰਟ ਦੇ ਵਿੱਚ ਦਰਜ ਕੀਤਾ ਆ, ਤੇ ਜਿਹਦੇ ਜਿਹਨੂੰ ਪੜ੍ਹ ਕੇ ਵਾਕਿਆ ਹੀ ਇਹ ਲੱਗਦਾ ਕਿ ਜੇ ਇੰਨੇ ਨਿਰਪੱਖ ਜਿਹੜੇ ਐਕਸਪਰਟ ਨੇ ਉਹ ਕਹਿ ਰਹੇ ਸੀ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਤੇ ਇੱਕ ਐਕਸਪਰਟ ਜਿਹੜਾ ਆ ਉਹ ਪ੍ਰਾਈਵੇਟ ਪੋਸਟਮਾਰਟਮ ਕਰਨ ਦੇ ਲਈ ਵੀ ਐਗਰੀ ਕਰ ਗਿਆ ਸੀਗਾ। ਵੀ ਉਹਦੇ ਬਾਵਜੂਦ ਇੰਗਲੈਂਡ ਦੀਆਂ ਅਥਾਰਟੀਜ਼ ਦੇ ਵੱਲੋਂ ਕਿਉਂ ਮਨਾ ਕੀਤਾ ਗਿਆ ਕਿ ਤੁਸੀਂ ਇਹਦੀ ਐਡਵਾਂਸਡ ਜਾਂਚ ਜਿਹੜੀ ਉਹ ਨਹੀਂ ਕਰਾ ਰਹੇ? ਹਾਲਾਂਕਿ ਐਕਸਪਰਟ ਇਹ ਗੱਲ ਕਹਿ ਰਹੇ ਸੀ ਕਿ ਜਿਹੜੀ ਤੁਸੀਂ ਆਮ ਜਾਂਚ ਕੀਤੀ ਹੈ, ਇਹਦੇ ਵਿੱਚੋਂ ਪੋਲੋਨੀਅਮ ਵਰਗੀ ਜਿਹੜੀ ਰੇਡੀਏਸ਼ਨ ਆ ਉਹ ਨਹੀਂ ਫੜੀ ਜਾ ਸਕਦੀ, ਉਹਦੇ ਬਹੁਤ ਸਪੈਸੀਫਿਕ ਟੈਸਟ ਹੁੰਦੇ ਆ ਵੀ ਉਹ ਕੀਤੇ ਜਾਣੇ ਚਾਹੀਦੇ ਆ, ਕਿਉਂਕਿ ਦੁਨੀਆ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜੇ ਵੱਖ-ਵੱਖ ਸਿਆਸੀ ਲਹਿਰਾਂ ਦੇ ਆਗੂ ਸੀਗੇ, ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਦੇ ਕਤਲਾਂ ਦੇ ਮਾਮਲੇ ਜਿਹੜੇ ਆ ਉਹ ਸਾਹਮਣੇ ਆਏ ਸੀਗੇ। ਸੋ ਉਹ ਸਾਰੇ ਦੇ ਬਾਵਜੂਦ ਸਥਿਤੀ ਇਹ ਹੈ ਕਿ ਸਿੱਖ ਤਾਂ ਇਕੱਠੇ ਹੋ ਕੇ ਇੰਡੀਆ ਦੇ ਉੱਪਰ ਦੋਸ਼ ਲਾ ਰਹੇ ਆ। ਇਹ ਇੰਡੀਆ ਦੇ ਜਿਹੜੇ ਮਤਲਬ ਕੋਈ ਸੋਸ਼ਲ ਮੀਡੀਆ ਅਕਾਊਂਟਸ ਨੇ ਜਾਂ ਹੋਰ ਨੇ, ਉਹ ਇਹ ਬਿਰਤਾਂਤ ਖੜ੍ਹਾ ਕਰ ਰਹੇ ਆ ਕਿ ਇਹ ਮਤਲਬ ਸਿੱਖ ਆਪਸ 'ਚ ਲੜ ਰਹੇ ਨੇ ਜਾਂ ਇਹ ਇੱਕ ਦੂਜੇ ਨੂੰ ਟਾਰਗੇਟ ਕਰ ਰਹੇ ਆ। ਉਹ ਇਹ ਇੱਕ ਰਣਨੀਤੀ ਹੈ, ਇਹ ਆਪਣੇ ਆਪ ਨਹੀਂ ਵਾਪਰ ਰਿਹਾ। ਉਹ ਰਣਨੀਤੀ ਇਹ ਹੈਗੀ ਆ ਕਿ ਉਹ ਸਿੱਖਾਂ ਦੇ ਸਾਰੇ ਸੰਘਰਸ਼ ਨੂੰ ਹੀ ਆਪਸੀ ਲੜਾਈ ਦਾ ਨਾਮ ਜਿਹੜਾ ਆ ਉਹ ਦੇਣਾ ਚਾਹੁੰਦੇ ਆ। ਇਹਦੇ ਨਾਲ ਉਹਨਾਂ ਉਹਨਾਂ ਦੇ ਵਾਸਤੇ ਸੌਖਾ ਹੋ ਜਾਂਦਾ ਕਿ ਉਹ ਸਿੱਖਾਂ ਦੇ ਵੱਖ-ਵੱਖ ਹਿੱਸਿਆਂ ਨੂੰ ਟਾਰਗੇਟ ਕਰ ਸਕਦੇ ਆ, ਇੱਕ ਦਾ ਦੋਸ਼ ਦੂਜੇ ਦੇ ਉੱਪਰ ਲਾ ਸਕਦੇ, ਬੇਇਤਫਾਕੀ ਵਧਾ ਸਕਦੇ ਆ। ਸੋ ਇਸ ਤਰ੍ਹਾਂ ਦੀ ਗੱਲ ਹੈ ਨਹੀਂ, ਇਹ ਇੰਡੀਆ ਦੇ ਵੱਲੋਂ ਝੂਠੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਭਾਈ ਸਾਹਿਬ, ਤੁਸੀਂ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਤੁਹਾਡਾ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।
ਆ ਤੁਸੀਂ ਭਾਈ ਪਰਮਜੀਤ ਸਿੰਘ ਗਾਜ਼ੀ ਹਰਾਂ ਦੇ ਵਿਚਾਰ ਸੁਣ ਰਹੇ ਸੀ ਔਰ ਸਵਾਲਾਂ ਦੇ ਜਵਾਬ ਔਰ ਵਿਸ਼ਲੇਸ਼ਣ ਸੀਗਾ ਜਿਹੜਾ ਸਾਰਾ, ਜਿਹੜਾ ਸਿੱਖਾਂ ਦੀ ਅੰਤਰਰਾਸ਼ਟਰੀ ਸਿਆਸਤ ਦੇ ਵਿੱਚ, ਕੌਮਾਂਤਰੀ ਸਿਆ ਕੌਮਾਂਤਰੀ ਸਿਆਸਤ ਦੇ ਵਿੱਚ ਕੀ ਜਗ੍ਹਾ ਹੈ ਤੇ ਕਿਉਂ, ਕੀ ਅਹਿਮੀਅਤ ਕੀ ਹੈ, ਪੰਜਾਬ ਵਰਗੇ ਖਿੱਤੇ ਦੀ ਕੀ ਅਹਿਮੀਅਤ ਹੈ, ਸਾਰੀ ਚਰਚਾ ਹੋਈ ਹੈ। ਕੈਮਰੇ ਤੇ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, Nirpakh Post ਦੇ ਲਈ ਧੰਨਵਾਦ।